ਇਹ ਪੱਤੇ ਜੋੜਾਂ ਦੇ ਦਰਦਾਂ ਨੂੰ ਮਾਰ ਦੇਣਗੇ ਨੱਕੇ।
ਮੈਨੂੰ ਟਾਈਫਾਇਡ ਹੁੰਦਾ ਜੀ ਹਰੇਕ।
ਟਾਈਫਾਇਡ?
ਹਾਂਜੀ, ਹਰੇਕ ਸਾਲ ਹੀ ਹੋ ਜਾਂਦਾ ਜੀ। ਮੈਂ ਕਾਫੀ ਅੰਗਰੇਜ਼ੀ ਦਵਾਈਆਂ ਖਾਧੀਆਂ ਨੇ ਪਰ ਆਰਾਮ ਨਹੀਂ ਆਇਆ ਜੀ। ਹਾਂਜੀ, ਹੁਣ
ਰਿਸ਼ਤੇਦਾਰੀ ਗੂੜ੍ਹੀ ਪੈ ਗਈ ਫਿਰ ਟਾਈਫਾਇਡ ਨਾਲ, ਹਰੇਕ ਸਾਲ ਆ ਜਾਂਦਾ।
ਹਾਂਜੀ, ਪਹਿਲਾਂ ਮੇਰੇ ਮਾਤਾ ਜੀ ਨੂੰ ਸਾਡੇ ਹੁੰਦਾ ਸੀ। ਹਾਂਜੀ, ਉਹਨਾਂ ਨੇ ਇੱਥੋਂ ਦਵਾਈ ਖਾਧੀ ਹੈ, ਉਹਨਾਂ ਨੂੰ ਆਰਾਮ ਆ ਗਿਆ।
ਮਾਤਾ ਜੀ ਨੂੰ?
ਹਾਂਜੀ।
ਉਹਨਾਂ ਨੂੰ ਕਿੰਨੇ ਸਾਲ ਦਾ ਸੀ?
ਉਹਨਾਂ ਨੂੰ ਵੀ ਹੋ ਗਿਆ ਸੀ 2-3 ਸਾਲ ਲਗਾਤਾਰ, ਉਹਨਾਂ ਨੂੰ ਤਾਂ 3 ਮਹੀਨਿਆਂ ਬਾਅਦ ਹੀ ਹੋ ਜਾਂਦਾ ਸੀ।
ਅੱਛਾ।
ਹਾਂਜੀ, ਇੱਥੇ ਆ ਕੇ ਆਉਣ ਨਾਲ ਨਾ ਉਹਨਾਂ ਨੂੰ ਆਰਾਮ ਆ ਗਿਆ।
ਮਤਲਬ ਉਹਨਾਂ ਦੇ ਦੂਸਰੇ ਟੈਸਟ ਵੀ ਕਰਵਾਏ ਸੀ, ਡਾਕਟਰ ਨੇ ਕਹਿਤਾ ਸੀ ਇਹਨਾਂ ਨੇ ਤੇ ਵੀ ਸ਼ਾਇਦ ਦੂਜੀ ਬਿਮਾਰੀ ਹੈ ਇਹਨਾਂ ਨੂੰ, ਪਰ ਟੈਸਟ ਕਰਵਾਏ ਪਰ ਹੈ ਨਹੀਂ ਸੀ, ਫਿਰ ਇੱਥੋਂ ਠੀਕ ਹੋ ਗਏ ਸੀ।
ਜੀ ਜੀ, ਠੀਕ ਹੈ।
ਮੈਨੂੰ ਹਾਰਟ ਦੀ ਪ੍ਰੋਬਲਮ ਸੀ ਨਾ, ਮੈਂ ਤੁਰਦਾ ਸੀ ਸਾਹ ਚੜ੍ਹ ਜਾਂਦਾ ਸੀ।
ਠੀਕ ਹੈ ਜੀ।
ਪਹਿਲਾਂ ਮੇਰੀ ਸਰਜਰੀ ਵੀ ਹੋਈ, ਫਿਰ ਮੈਂ ਪੀਜੀਆਈ ਦਿਖਾਇਆ, ਉਹ ਕਹਿੰਦੇ ਵੀ ਸਟੰਟ ਪਏਗਾ ਤੁਹਾਡੇ ਹੁਣ।
ਅੱਛਾ ਜੀ।
ਫਿਰ ਮੈਨੂੰ ਮੇਰੇ ਦੋਸਤ ਇੱਥੇ ਆਲੇ ਦੁਆਲੇ ਹੈਗੇ, ਉਹਨਾਂ ਨੇ ਦੱਸਿਆ ਵੀ ਤੁਸੀਂ ਉੱਥੇ ਆਓ।
ਅੱਛਾ
ਫਿਰ ਮੈਂ ਆਇਆ ਨਹੀਂ, ਮੈਂ ਫੋਨ 'ਤੇ ਡਾਕਟਰ ਸਾਹਿਬ ਨਾਲ ਗੱਲ ਕੀਤੀ, ਇਹਨਾਂ ਨੇ ਦਵਾਈ ਭੇਜਤੀ।
ਅੱਛਾ, ਫੋਨ ਤੇ ਭੇਜਤੀ।
ਹਾਂਜੀ, ਮੈਂ ਉਹ ਖਾਧੀ, 20 ਦਿਨ ਹੋ ਗਏ ਮੈਨੂੰ।
ਠੀਕ ਹੈ।
ਉਹ 20 ਦਿਨ 'ਚ ਮੈਨੂੰ ਜੋ ਪ੍ਰੋਬਲਮ ਸੀ ਸਾਹ ਚੜ੍ਹਨ ਦੀ ਬੰਦ ਹੋ ਗਈ, ਹਾਂ, ਬਿਲਕੁਲ ਨੋਰਮਲ ਹੋ ਗਿਆ, ਮਤਲਬ ਫਿਜ਼ੀਕਲੀ ਮੈਂ ਹੁਣ ਕੋਈ ਮਹਿਸੂਸ ਨਹੀਂ ਕਰਦਾ।
ਬਿਲਕੁਲ ਵੀ ਬੰਦ ਹੋ ਗਈ। ਇਸ ਤਰ੍ਹਾਂ ਦਾ ਪੱਤਿਆਂ ਦੇ ਵਿੱਚ ਹੈ ਕੀ ਜੀ?
ਗਾਜਰ ਤੋਂ 10 ਗੁਣਾ ਜ਼ਿਆਦਾ ਵਿਟਾਮਿਨ ਏ ਆ ਇਹਦੇ ਵਿੱਚ।
ਇੱਕ ਪਾਸੇ ਇਹ ਪੱਤੇ ਤੇ ਇੱਕ ਪਾਸੇ 15 ਕੇਲੇ।
ਦੁੱਧ ਨਾਲੋਂ ਜ਼ਿਆਦਾ ਇਹਦੇ ਵਿੱਚ ਕੈਲਸ਼ੀਅਮ ਹੈ, 17 ਗੁਣਾ ਜ਼ਿਆਦਾ ਕੈਲਸ਼ੀਅਮ ਹੈ ਇਹਨਾਂ ਪੱਤਿਆਂ ਦੇ ਵਿੱਚ ਦੁੱਧ ਦੇ ਮੁਕਾਬਲੇ। ਹਾਂਜੀ ਹਾਂਜੀ।
ਇੱਕ ਪਾਸੇ ਇਹ ਪੱਤੇ, ਇੱਕ ਪਾਸੇ ਦਹੀਂ ਦੀਆਂ 9 ਕੌਲੀਆਂ।
ਸੰਤਰੇ ਨਾਲੋਂ, ਨਿੰਬੂ ਨਾਲੋਂ 7 ਗੁਣਾ ਜ਼ਿਆਦਾ ਵਿਟਾਮਿਨ ਸੀ ਹੈ ਇਹਨਾਂ ਪੱਤਿਆਂ ਦੇ ਵਿੱਚ।
ਮੇਰੇ ਭਾਈ ਨੂੰ ਸ਼ੂਗਰ ਸੀ, ਬਾਹਰ ਆ ਬਹਿਰੀਨ 'ਚ, ਅਤੇ ਉਹ ਦਵਾਈ ਲੈ ਕੇ ਗਏ ਇੱਥੋਂ, ਠੀਕ ਆ।
ਅੱਛਾ।
ਸਭ ਤੋਂ ਦੁਨੀਆ ਦਾ ਸ਼ਕਤੀਸ਼ਾਲੀ ਇਹ ਅਰਕ ਆ, ਜੋੜਾਂ ਦੇ ਦਰਦ ਨੂੰ ਮਿਟਾਉਣ ਲਈ ਬਹੁਤ ਜ਼ਿਆਦਾ ਕਾਰਗਰ ਹੈ।
ਅੱਜ ਕੱਲ੍ਹ ਹਰੇਕ ਨੂੰ ਜਿਹਦੇ ਵੀ ਜੋੜ ਨੂੰ ਹੱਥ ਲਾ ਲਓ, ਕਹਿੰਦਾ ਜੀ ਹੱਥ ਨਾ ਲਾ, ਦੁਖਦਾ।
ਜੋੜਾਂ ਦਾ ਦਰਦ ਕਾਫੀ ਸਾਰਾ ਫਰੂਕੀ ਸਾਹਿਬ ਲੋਕਾਂ ਨੂੰ ਹੈਗਾ, ਜਿਹਦੇ ਨਾਲ ਕੁਝ ਗਠੀਆ ਦੇ ਵਿੱਚ ਤਾਂ ਸਾਰੀ ਬਾਡੀ ਦੇ ਜੋੜ ਦਰਦ ਕਰਦੇ, ਛੋਟੇ ਛੋਟੇ ਹੱਥਾਂ ਦੇ ਜੋੜ ਦਰਦ ਕਰਦੇ ਆ, ਪਰ ਕੁਝ ਗੋਡਿਆਂ ਦਾ ਦਰਦ ਅਲੱਗ ਹੁੰਦਾ, ਅੱਡੀਆਂ ਦਰਦ ਕਰਦੀਆਂ ਹੈਗੀਆਂ, ਮੋਢਿਆਂ ਦਾ ਦਰਦ ਹੈਗਾ, ਉਹਦੇ ਵਿੱਚ ਵੀ ਇਹ ਕਾਫੀ ਸਾਰੀ ਇਹਨਾਂ ਪੱਤਿਆਂ ਨਾਲ ਰਾਹਤ ਮਿਲੂਗੀ। 10 ਤੋਂ 15 ਆਪਾਂ ਪੱਤੇ ਸਵੇਰੇ ਸਵੇਰੇ ਖਾਲੀ ਪੇਟ ਚਬਾ ਕੇ ਉੱਪਰ ਦੀ ਪਾਣੀ ਪੀ ਲਿਆ ਜਾਵੇ ਤਾਂ ਬੈਸਟ ਆ, ਜੋੜਾਂ ਦੇ ਦਰਦ ਨੂੰ ਕਾਫੀ ਸਾਰਾ ਰਾਹਤ ਮਿਲਦਾ ਇਹਦੇ ਨਾਲ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਰਟ ਦਾ ਪ੍ਰੋਬਲਮ ਥੋੜ੍ਹਾ।
ਹਾਰਟ ਦੀ ਪ੍ਰੋਬਲਮ ਹੈ? ਦੇਖਣ ਨੂੰ ਤਾਂ ਹੁਣ ਲੱਗਦੀ ਹੈ ਜੀ।
ਹਾਂਜੀ, ਠੀਕ ਆ ਹੁਣ।
ਠੀਕ ਹੈ ਹੁਣ?
ਹਾਂਜੀ।
ਕੀ ਹੁੰਦਾ ਸੀ ਹਾਰਟ?
ਕੁਛ ਦਰਦ ਹੁੰਦੀ ਆ ਛਾਤੀ ਦੇ ਵਿੱਚ।
ਅੱਛਾ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਉਹ 5-7 ਸਾਲ ਤੋਂ।
ਬੜੇ ਆਰਾਮ ਨਾਲ ਕਹਿਤਾ ਬਾਈ ਜੀ 5-7 ਸਾਲ, 5-7 ਸਾਲ ਬਹੁਤ ਹੁੰਦੇ ਨੇ।
ਹਾਂਜੀ ਹਾਂਜੀ।
ਕੀ ਹੁੰਦਾ ਕੀ ਸੀ ਜੀ?
ਕੁਛ ਨਹੀਂ, ਛਾਤੀ 'ਤੇ ਦਰਦ ਹੁੰਦੀ, ਹੁਣ ਠੀਕ ਆ, ਦਵਾਈ ਖਾਧੀ।
ਜੁਆਇੰਟ ਪੇਨ ਰਿਲੀਫ ਕਿੱਟ ਹੈਗੀ ਆ, ਇਹ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਕਿੱਟ ਬਣਾਈ ਹੈਗੀ, ਜਿੱਦਾਂ ਆਰਏ ਫੈਕਟਰ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਜਿਹਨਾਂ ਸਰਵਾਈਕਲ ਹੈਗਾ, ਬੈਕ ਪੇਨ ਹੈਗੀ ਹੈ, ਇੱਕ ਫਰੂਕੀ ਸਾਹਿਬ ਜਿਹਨਾਂ ਸਾਈਟਕਾ ਪੇਨ, ਉਹਦੇ ਤੇ ਵੀ ਇਹ ਬਹੁਤ ਜ਼ਿਆਦਾ ਇਹਦੇ ਵਧੀਆ ਰਿਜ਼ਲਟ ਮਿਲੇ।
ਕਿੰਨੇ ਕੁ ਦਿਨ ਫਿਰ ਵੀ ਅਸੀਂ ਮੰਨ ਕੇ ਚੱਲਦੇ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ ਜੀ?
ਫਰੂਕੀ ਸਾਹਿਬ 20 ਦਿਨ ਦੀ ਇਹ ਕਿੱਟ ਹੈਗੀ, 20 ਦਿਨ ਚ ਪੂਰਾ ਹੀ ਰਿਲੀਫ ਮਿਲ ਜਾਂਦਾ।
ਇਹ ਪੱਤੇ ਜੋੜਾਂ ਦੇ ਦਰਦਾਂ ਨੂੰ ਮਾਰ ਦੇਣਗੇ ਨੱਕੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਇੱਕ ਵਾਰ ਮੁੜ ਤੋਂ ਮੈਂ ਪਹੁੰਚਿਆ health ਕੇਅਰ ਮੋਗਾ ਵਾਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਨਾਲ। ਅੱਜ ਉਹਨਾਂ ਦਾ ਕਹਿਣਾ ਕਿ ਜਿਹੜੇ ਇਹ ਪੱਤੇ ਨੇ ਪੰਜਾਬ ਦੀ ਧਰਤੀ ਦੇ ਉੱਤੇ ਜਿੱਥੇ ਵੀ ਕਿਤੇ ਲੱਗਿਆ ਇਹ ਦਰਖਤ, ਤਾਂ ਸਮਝੋ ਕਿ ਉਹਨਾਂ ਨੂੰ ਜੇਕਰ ਇਸ ਦਰਖਤ ਦਾ, ਇਹਨਾਂ ਦੇ ਪੱਤਿਆਂ ਦਾ ਇਸਤੇਮਾਲ ਕਰਨਾ ਆ ਜਾਵੇ ਤਾਂ ਉਹਨਾਂ ਦੇ ਘਰ ਵਿੱਚ, ਆਲੇ ਦੁਆਲੇ ਘਰਾਂ ਦੇ ਵਿੱਚ ਜਿੱਥੇ ਇਹ ਦਰਖਤ ਲੱਗਿਆ ਹੋਏਗਾ, ਜੋੜਾਂ ਦੇ ਦਰਦਾਂ ਦੀ ਨੋ ਐਂਟਰੀ ਹੋ ਜਾਏਗੀ। ਸਮਝਾਂਗੇ ਕਿਵੇਂ, ਸਾਡੇ ਨਾਲ ਨੇ ਡਾਕਟਰ ਸਾਹਿਬ। ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਬਿਹਾਈਂਡ ਦਾ ਕੈਮਰਾ ਵੀ ਬੜੀ ਤਾਰੀਫ ਕਰ ਰਹੇ ਹੋ ਇਹਨਾਂ ਪੱਤਿਆਂ ਦੀ। ਇਸ ਤਰ੍ਹਾਂ ਦਾ ਇਹਨਾਂ ਦੇ ਪੱਤਿਆਂ ਦੇ ਵਿੱਚ ਮੈਂ ਪੁੱਛਾਂਗਾ ਕਿ ਜੋੜਾਂ ਦੇ ਦਰਦ ਕਿਵੇਂ ਠੀਕ ਹੋਣਗੇ, ਪਰ ਸਾਨੂੰ ਇਹ ਸਮਝਾਓ ਵੀ ਤੁਸੀਂ ਬੜੀਆਂ ਤਾਰੀਫਾਂ ਕਰਨ ਲੱਗੇ, ਇਸ ਤਰ੍ਹਾਂ ਦਾ ਪੱਤਿਆਂ ਦੇ ਵਿੱਚ ਹੈ ਕੀ ਜੀ?
ਇਹਦਾ ਫਾਰੂਕੀ ਸਾਹਿਬ ਪੱਤਿਆਂ ਦੀ ਤਾਰੀਫ ਕਰਦੇ ਆਪਾਂ ਭਾਵੇਂ 100 ਪੰਨਾ ਭਰਿਆ ਜਾਵੇ ਤਾਂ ਵੀ ਥੋੜਾ ਵਾ, ਇੰਨੀਆਂ ਜ਼ਿਆਦੀਆਂ ਜੇ ਤਾਰੀਫਾਂ ਹੈਗੀਆਂ। ਕੁਛ ਇਹ 'ਤੇ ਰਿਸਰਚ ਹੋਈ ਆ, ਉਹਦੇ ਤਾਂ ਹਜੇ ਬਹੁਤ ਥੋੜੀ ਮੈਂ ਮੰਨਦਾ, ਪਰ ਇਹਦੇ ਗੁਣ ਬਹੁਤ ਜ਼ਿਆਦਾ ਹੈਗੇ।
ਜਿਵੇਂ ਕਿ ਜੀ?
ਜਿਵੇਂ ਕਿ ਇਹ ਪੱਤੇ ਜਿੱਦਾਂ ਹੈਗੇ, ਇਹਦੇ ਵਿੱਚ ਜੇ ਆਪਾਂ ਇਹਦੀ ਪਾਵਰ ਦੀ ਗੱਲ ਕਰੀਏ ਤਾਂ ਜਿੱਦਾਂ ਆਪਾਂ ਗਾਜਰ ਦੇ ਮੁਕਾਬਲੇ ਜੇ ਇਹ 'ਚ ਗਿਣਾਂਗੇ ਤਾਂ 10 ਗੁਣਾ ਜ਼ਿਆਦਾ ਵਿਟਾਮਿਨ ਏ ਹੈ ਇਹਦੇ ਵਿੱਚ।
ਅੱਛਾ ਜੀ,
ਗਾਜਰ ਤੋਂ 10 ਗੁਣਾ ਜ਼ਿਆਦਾ ਵਿਟਾਮਿਨ ਏ ਹੈ ਇਹਦੇ ਵਿੱਚ।
ਠੀਕ ਹੈ।
ਠੀਕ ਹੈ ਜੀ। ਇਸ ਤੋਂ ਅੱਗੇ ਦੁੱਧ ਦੀ ਗੱਲ ਕਰੀਏ, ਲੋਕ ਆਪਾਂ ਦੁੱਧ ਨੂੰ ਬਹੁਤ ਸ਼ਕਤੀਸ਼ਾਲੀ ਮੰਨਦੇ ਆ ਵੀ ਦੁੱਧ ਪੀ ਕੇ ਅਸੀਂ ਬਹੁਤ ਤਗੜੇ, ਪਰ ਹੈ ਵੀ ਵਧੀਆ, ਚਲੋ ਮਾੜਾ ਨਹੀਂ ਹੈਗਾ ਦੁੱਧ, ਪਰ ਦੁੱਧ ਨਾਲੋਂ ਜ਼ਿਆਦਾ ਇਹਦੇ ਵਿੱਚ ਕੈਲਸ਼ੀਅਮ ਹੈ, 17 ਗੁਣਾ ਜ਼ਿਆਦਾ ਕੈਲਸ਼ੀਅਮ ਹੈ ਇਹਨਾਂ ਪੱਤਿਆਂ ਦੇ ਵਿੱਚ ਦੁੱਧ ਦੇ ਮੁਕਾਬਲੇ।
ਦੁੱਧ ਨਾਲ।
ਹਾਂਜੀ ਹਾਂਜੀ। ਦਹੀਂ ਤੋਂ 9 ਗੁਣਾ ਜ਼ਿਆਦਾ ਪ੍ਰੋਟੀਨ ਹੈ ਜੀ। ਹੁਣ ਫਾਇਦੇ ਗਿਣੀ ਚੱਲੋ ਤੁਸੀਂ।
ਕਿਆ ਬਾਤ,
ਇਸ ਤੋਂ ਅੱਗੇ ਕੇਲੇ, ਕੇਲੇ ਆਪਾਂ ਖਾਂਦੇ ਵੀ ਕੇਲਿਆਂ 'ਚ ਤਾਕਤ ਬਹੁਤ ਹੁੰਦੀ ਹੈ, ਪਰ ਕੇਲੇ ਤੋਂ 15 ਗੁਣਾ ਜ਼ਿਆਦਾ ਪੋਟਾਸ਼ੀਅਮ ਹੈ।
ਠੀਕ ਹੈ। ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇੱਕ ਪਾਸੇ ਇਹ ਪੱਤੇ ਤੇ ਇੱਕ ਪਾਸੇ 15 ਕੇਲੇ, ਇੱਕ ਪਾਸੇ ਇਹ ਪੱਤੇ, ਇੱਕ ਪਾਸੇ ਦਹੀਂ ਦੀਆਂ 9 ਕੌਲੀਆਂ, ਇੱਕ ਪਾਸੇ ਪੱਤੇ, ਇੱਕ ਪਾਸੇ 10 ਗਾਜਰਾਂ, ਇੱਕ ਬਰਾਬਰ ਹੈ।
ਬਿਲਕੁਲ ਬਿਲਕੁਲ, 10 ਗਾਜਰ, ਬਿਲਕੁਲ ਜੀ ਬਿਲਕੁਲ।
ਅੱਛਾ, ਹੋਰ ਕੀ ਕੀ ਹੈ ਜੀ?
ਇਸ ਤੋਂ ਅੱਗੇ ਜੇ ਆਪਾਂ ਆ ਜਾਂਦੇ ਆਂਡੇ ਤੇ, ਲੋਕ ਆਂਡੇ ਤੋਂ ਪ੍ਰੋਟੀਨ ਕਹਿੰਦੇ ਵੀ ਬਹੁਤ ਜ਼ਿਆਦਾ ਹੁੰਦਾ ਵਾ, ਇਹ 'ਚ ਤਾਕਤ ਬਹੁਤ ਹੁੰਦੀ ਹੈ, ਪਰ ਆਂਡੇ ਤੋਂ ਵੀ ਦੁੱਗਣਾ ਪ੍ਰੋਟੀਨ ਇਹਦੇ 'ਚ ਫਾਰੂਕੀ ਸਾਹਿਬ। ਇਸ ਤੋਂ ਅੱਗੇ ਆ ਗਈ ਪਾਲਕ। ਪਾਲਕ ਨੂੰ ਆਪਾਂ ਜ਼ਿਆਦਾਤਰ ਤਾਂ ਯੂਜ਼ ਕਰਦੇ ਜਿਨ੍ਹਾਂ ਨੂੰ ਅਨੀਮੀਆ, ਜਿਹਦੇ 'ਚ ਖੂਨ ਘੱਟ, ਆਇਰਨ ਦੀ ਕਮੀ ਹੈ, ਉਹਨੂੰ ਪਾਲਕ ਪੂਰਾ ਕਰਦੀ ਹੈ।
ਠੀਕ ਹੈ,
ਪਰ ਪਾਲਕ ਤੋਂ 25 ਗੁਣਾ ਜ਼ਿਆਦਾ ਇਹਦੇ ਵਿੱਚ ਆਇਰਨ ਹੈ ਜੀ।
25 ਗੁਣਾ ਜ਼ਿਆਦਾ।
25 ਗੁਣਾ ਜ਼ਿਆਦਾ ਇਹਨਾਂ ਪੱਤਿਆਂ ਦੇ ਵਿੱਚ ਆਇਰਨ ਹੈ।
ਕਿਆ ਬਾਤ,
ਇਸ ਤੋਂ ਅੱਗੇ ਆ ਜਾਂਦਾ ਸੰਤਰੇ, ਨਿੰਬੂ ਜਾਤੀ ਦੇ ਜਿੰਨੇ ਵੀ ਫਲ ਹੈਗੇ ਆਪਾਂ ਵਿਟਾਮਿਨ ਸੀ ਉਹਨਾਂ ਤੋਂ ਆਪਾਂ ਲੈਂਦੇ ਆ, ਨਿੰਬੂ ਪੀਂਦੇ ਆ ਜਾਂ ਸੰਤਰਾ ਖਾਂਦੇ ਆ ਵੀ ਵਿਟਾਮਿਨ ਸੀ ਹੱਡੀਆਂ ਨੂੰ ਮਜ਼ਬੂਤ ਕਰਦਾ ਸਾਡਾ, ਪਰ ਵਿਟਾਮਿਨ ਸੀ ਵੀ 7 ਗੁਣਾ ਜ਼ਿਆਦਾ ਇਹਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ, ਕਿਆ ਬਾਤ ਹੈ।
ਸੰਤਰੇ ਨਾਲੋਂ, ਨਿੰਬੂ ਨਾਲੋਂ 7 ਗੁਣਾ ਜ਼ਿਆਦਾ ਵਿਟਾਮਿਨ ਸੀ ਆ ਇਹਨਾਂ ਪੱਤਿਆਂ ਦੇ ਵਿੱਚ।
ਕੀ ਬਾਤ ਹੈ। ਤੇ ਅਸੀਂ ਸਮਝਾਂਗੇ, ਤੁਹਾਨੂੰ ਦੱਸਾਂਗੇ ਵੀ ਇਹ ਕਿਹੜੇ ਪੱਤੇ ਹੈਗੇ ਨੇ। ਪਰ ਡਾਕਟਰ ਸਾਹਿਬ, ਤੁਸੀਂ ਗੱਲ ਕਰੇ ਵੀ ਜਿਹੜੇ ਪੱਤੇ ਹੈਗੇ ਨੇ, ਬੜੀ ਤੁਸੀਂ ਮਤਲਬ ਘੈਂਟ ਭੂਮਿਕਾ ਬੰਨੀ ਹੈ ਇਸ ਚੀਜ਼ ਦੀ। ਇਹ ਜੋੜਾਂ ਦੇ ਦਰਦਾਂ ਤੇ ਵੀ ਕੰਮ ਕਰਦੇ ਨੇ। ਅਸੀਂ ਸਮਝਾਂਗੇ ਕਿਵੇਂ ਕਰਨਾ, ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ। ਪਰ ਸਾਨੂੰ ਇਹ ਦੱਸੋ ਵੀ ਅੱਜ ਕੱਲ੍ਹ ਹਰੇਕ ਨੂੰ ਜਿਹਦੇ ਵੀ ਜੋੜ ਨੂੰ ਹੱਥ ਲਾ ਲਓ, ਕਹਿੰਦਾ ਜੀ ਹੱਥ ਨਾਲ ਲਾ, ਦੁਖਦਾ।
ਬਿਲਕੁਲ ਬਿਲਕੁਲ, ਜੋੜਾਂ ਦਾ ਦਰਦ ਕਾਫੀ ਸਾਰਾ ਫਰੂਕੀ ਸਾਹਿਬ ਲੋਕਾਂ ਨੂੰ ਹੈਗਾ, ਜਿਹਦੇ ਨਾਲ ਕੁਝ ਗਠੀਆ ਦੇ ਵਿੱਚ ਤਾਂ ਸਾਰੀ ਬਾਡੀ ਦੇ ਜੋੜ ਦਰਦ ਕਰਦੇ, ਛੋਟੇ ਛੋਟੇ ਹੱਥਾਂ ਦੇ ਜੋੜ ਦਰਦ ਕਰਦੇ ਆ, ਪਰ ਕੁਝ ਗੋਡਿਆਂ ਦਾ ਦਰਦ ਅਲੱਗ ਹੁੰਦਾ, ਅੱਡੀਆਂ ਦਰਦ ਕਰਦੀਆਂ ਹੈਗੀਆਂ, ਮੋਢਿਆਂ ਦਾ ਦਰਦ ਹੈਗਾ, ਉਹਦੇ ਵਿੱਚ ਵੀ ਇਹ ਕਾਫੀ ਸਾਰੀ ਇਹਨਾਂ ਪੱਤਿਆਂ ਨਾਲ ਰਾਹਤ ਮਿਲੂਗੀ। ਆਪਾਂ ਨੁਸਖਾ ਵੀ ਦੱਸਾਂਗੇ ਅੱਗੇ ਜਾ ਕੇ ਪੇਸ਼ੈਂਟ ਨੂੰ ਕਿੱਦਾਂ ਇਹਨੂੰ ਯੂਜ਼ ਕਰਨਾ ਹੈਗਾ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇਹ ਜੋੜਾਂ ਦੇ ਦਰਦ ਕਹਿੰਦੇ ਵੀ ਇਹ ਵੀ ਹੁਣ ਡਾਕਟਰਾਂ ਨੇ ਸਪੈਸੀਫਾਈ ਕਰਤਾ ਵੀ ਜਿਹੜੇ ਜੋੜ, ਦੋ ਬਿਮਾਰੀਆਂ ਨੇ ਮੇਨ ਅਹਿਮ ਜਿਨ੍ਹਾਂ ਕਰਕੇ ਜ਼ਿਆਦਾਤਰ ਦਰਦ ਹੁੰਦੇ ਨੇ।
ਹਾਂਜੀ, ਦੋ ਤਰ੍ਹਾਂ ਦਾ ਜੋੜਾਂ ਦਾ ਦਰਦ ਹੁੰਦਾ। ਇੱਕ ਤਾਂ ਜਿੱਦਾਂ ਆਪਾਂ ਗੋਡਿਆਂ ਦਾ ਦਰਦ ਤੇ ਪਹਿਲਾਂ ਆਪਾਂ ਆ ਜਾਂਦੇ ਵੀ ਜਦੋਂ ਗੋਡਿਆਂ ਦੇ ਵਿੱਚ ਕਾਰਟੀਲੇਜ ਘਟ ਜਾਂਦਾ ਤੇ ਘਸਣ ਲੱਗ ਜਾਂਦੇ, ਆਪਸ ਵਿੱਚ ਟਕਰਾਉਂਦੇ ਆ ਤੇ ਜੋੜਾਂ ਦਾ ਹਾਂ ਰੀਜਨਰੇਟ ਹੋ ਜਾਂਦਾ, ਉਹਦੇ ਨਾਲ ਫਿਰ ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ ਵੱਧ ਜਾਂਦਾ, ਆਪਸ ਵਿੱਚ ਘਿਸਦੇ ਆ, ਰਗੜ ਪੈਂਦੀ ਆ, ਸੋਜ ਵੀ ਹੁੰਦੀ ਆ, ਦਰਦ ਵੀ ਗੋਡਿਆਂ ਦੇ ਉੱਪਰ ਆ ਜਾਂਦਾ।
ਡੀਜਨਰੇਟ ਹੋ ਜਾਂਦਾ ਜਿਹਨੂੰ ਕਹਿੰਦੇ।
ਇੱਕ ਤਾਂ ਆਮ ਜੋੜਾਂ ਦਾ ਦਰਦ ਹੋ ਜਾਂਦਾ। ਦੂਸਰਾ ਜਿਹੜਾ ਹੈਗਾ ਵਾ ਪੇਸ਼ੈਂਟ ਜਿਹਨੂੰ ਆਪਾਂ ਆਰਏ ਫੈਕਟਰ ਕਹਿ ਦਿੰਦੇ, ਗਠੀਆ। ਗਠੀਏ ਦੇ ਵਿੱਚ ਪੇਸ਼ੈਂਟ ਨੂੰ ਸਾਰੇ ਜੋੜ ਦਰਦ ਕਰਦੇ, ਛੋਟੇ ਛੋਟੇ ਦਰਦ ਜੋੜ ਦਰਦ ਕਰਨਗੇ। ਤੁਸੀਂ ਦੇਖਿਆ ਹੋਊਗਾ ਕੁਝ ਲੋਕ ਜਿਹੜੇ ਲੋਕ ਹੈਗੇ, ਉਹਨਾਂ ਦੇ ਹੱਥਾਂ ਦੀਆਂ ਉਂਗਲਾਂ ਵੀ ਟੇਢੀਆਂ ਹੋ ਜਾਂਦੀਆਂ, ਪੈਰਾਂ ਦੀਆਂ ਉਂਗਲਾਂ ਟੇਢੀਆਂ ਹੋ ਜਾਂਦੀਆਂ, ਉਹ ਗਠੀਏ ਦੇ ਮਰੀਜ਼ ਹੁੰਦੇ ਆ। ਓਸਟੋਪੋਰੋਸਿਸ ਦੀ ਪ੍ਰੋਬਲਮ ਜਿਹਨੂੰ ਆਪਾਂ ਐਲੋਪੈਥੀ 'ਚ ਕਹਿ ਦਿੰਦੇ ਆ, ਉਹ ਵੀ ਜੋੜਾਂ ਦਾ ਜਿਹੜਾ ਇੱਕ ਰੋਗ ਹੈਗਾ ਜਿਹਦਾ ਨਾਲ ਮਰੀਜ਼ਾਂ ਦਾ ਵਜਨ ਜ਼ਿਆਦਾ ਹੋ ਜਾਂਦਾ, ਉਹਦੇ ਜੋੜ ਜਿਹੜਾ ਜੋੜਾਂ ਦਾ ਗੈਪ ਜਿਹੜਾ ਘੱਟ ਜਾਂਦਾ ਹੈਗਾ, ਉਹ 'ਤੇ ਰਗੜ ਪੈਂਦੀ ਹੈ, ਕਾਰਟੀਲੇਜ ਘੱਟ ਜਾਂਦਾ, ਉਹਨੂੰ ਓਸਟੋਪੋਰੋਸਿਸ ਕਹਿੰਦੇ ਆ।
ਠੀਕ ਹੈ।
ਹਾਂਜੀ
ਅੱਛਾ ਡਾਕਟਰ ਸਾਹਿਬ, ਫਿਰ ਇਹ ਗਠੀਆ ਕੀ ਹੁੰਦਾ ਜੀ? ਗਠੀਆ 'ਚ ਕੋਈ ਫਰਕ ਹੁੰਦਾ?
ਹਾਂਜੀ, ਗਠੀਆ ਅਲੱਗ ਚੀਜ਼ ਹੈ।
ਜੋੜਾਂ ਦੇ ਦਰਦ ਦਾ ਅਲੱਗ ਚੀਜ਼ ਹੈ।
ਹਾਂਜੀ, ਆਰਏ ਫੈਕਟਰ ਜਿਹਨੂੰ ਕਹਿ ਦਿੰਦੇ ਆ, ਉਹ ਜੋੜਾਂ ਦਾ ਦਰਦ ਹੈਗਾ।
ਠੀਕ ਹੈ,
ਗਠੀਆ ਜਿਹੜਾ ਹੈਗਾ ਬਹੁਤ ਭਿਆਨਕ ਬਿਮਾਰੀ ਫਰੂਕੀ ਸਾਹਿਬ ਆ ਜਾਂਦੀ। ਇੱਕ ਤਾਂ ਸਿੰਪਲ ਜੋੜਾਂ ਦਾ ਦਰਦ ਆ ਜਾਂਦਾ, ਪਰ ਉਸ ਤੋਂ ਅੱਗੇ ਜਦੋਂ ਗਠੀਆ ਹੋ ਜਾਂਦਾ ਉਹ ਆਟੋਇਮਿਊਨ ਡਿਸਆਰਡਰ ਹੁੰਦਾ।
ਅੱਛਾ,
ਜਿੱਦਾਂ ਆਪਣੀ ਬਾਡੀ ਦੇ ਆਪਣੇ ਹੀ ਸੈੱਲ ਆਪਣੀ ਬਾਡੀ ਦੇ ਅੰਦਰਲੇ ਸੈੱਲਾਂ ਤੇ ਅਟੈਕ ਕਰ ਦਿੰਦੇ ਹੈਗੇ ਆ, ਉਹਨੂੰ ਆਟੋਇਮਿਊਨ ਡਿਸਆਰਡਰ ਕਹਿ ਦਿੰਦੇ ਆ।
ਠੀਕ ਹੈ, ਠੀਕ ਹੈ,
ਉਹਦੇ ਵਿੱਚ ਜਿਹੜੀ ਆਪਣੀ ਜੋੜਾਂ ਦੀ ਮੈਂਬਰਨ ਹੁੰਦੀ ਉਹਨੂੰ ਟਾਰਗੇਟ ਕਰਦੇ ਆ, ਉਹਦੀ ਚਕਨਾਹਟ ਜਿਹੜੀ ਪੈਦਾ ਕਰਦੀ ਆ ਆਪਣੀ ਮੈਂਬਰ ਉਹਨੂੰ ਟਾਰਗੇਟ ਕਰਦੇ, ਜਿਹਦੇ ਨਾਲ ਚਕਨਾਹਟ ਜਿਹੜੀ ਖਤਮ ਹੋ ਜਾਂਦੀ ਹੈ, ਜੋੜ ਡਰਾਈ ਹੋ ਜਾਂਦੇ ਆ, ਉਹਦੇ ਨਾਲ ਫਿਰ ਅੰਦਰ ਸਵੈਲਿੰਗ ਜੋੜਾਂ ਦੇ ਤੇ ਦਰਦ ਸ਼ੁਰੂ ਹੋ ਜਾਂਦੀ ਹੈ, ਜਿਹੜੀ ਚੱਲਣ ਫਿਰਨ ਦੇ ਵਿੱਚ ਆਪਾਂ ਨੂੰ ਕਾਫੀ ਤਕਲੀਫ ਆਉਂਦੀ ਹੈ, ਜੋੜਾਂ ਦੀ ਮੂਵਮੈਂਟ ਬੰਦ ਹੋ ਜਾਂਦੀ ਹੈ, ਇਹਦੇ ਨਾਲ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ।
ਠੀਕ ਹੈ, ਠੀਕ ਹੈ। ਅੱਛਾ, ਤੇ ਡਾਕਟਰ ਸਾਹਿਬ ਹੁਣ ਸਾਨੂੰ ਇਹ ਦੱਸੋ ਵੀ ਤੁਸੀਂ ਬੜੀ ਤਫਸੀਲ ਨਾਲ ਸਮਝਾਤਾ ਕਿ ਜੋੜਾਂ ਦੇ ਦਰਦ ਹੁੰਦੇ ਕਿਉਂ ਨੇ? ਹੁਣ ਸਾਨੂੰ ਇਹ ਤਾਂ ਦੱਸ ਦੇ ਵੀ ਇਹ ਪੱਤੇ ਕਿਸ ਚੀਜ਼ ਦੇ ਨੇ।
ਇਹ ਪੱਤੇ ਫਰੂਕੀ ਸਾਹਿਬ ਕੁਝ ਤਾਂ ਲੋਕ ਦੇਖ ਕੇ ਹੀ ਪਹਿਚਾਣ ਗਏ ਹੋਣਗੇ, ਪਰ ਇੱਕ ਮਰਿੰਗਾ ਸਹੰਜਣਾ ਜਿਹਨੂੰ ਕਹਿ ਦਿੰਦੇ ਆ, ਆਪਣੇ ਸੜਕਾਂ ਤੇ ਵੀ ਬਹੁਤ ਜ਼ਿਆਦਾ ਲੱਗਾ ਹੋਇਆ ਲੋਕਾਂ ਦੇ ਖੇਤ।
ਇਹ ਤਾਂ ਆਮ ਮਿਲਦੇ ਜਾਂਦਾ ਜੀ ਸੁਹੰਜਣਾ ਤੇ।
ਹਾਂਜੀ, ਆਮ ਮਿਲ ਜਾਂਦੇ, ਪਰ ਇਹਨਾਂ ਨੂੰ ਨਜ਼ਰਅੰਦਾਜ਼ ਕਰਕੇ ਆਪਾਂ ਸੜਕਾਂ ਤੋਂ ਲੰਘ ਜਾਂਦੇ ਆ, ਪਰ ਹੈ ਬਹੁਤ ਕੰਮ ਦੀ ਚੀਜ਼, ਕਾਫੀ ਸਾਰੇ ਫਾਇਦੇ ਗਿਣਾਏ, ਪਰ ਇਸ ਤੋਂ ਵੀ ਜ਼ਿਆਦਾ ਕਈ ਫਾਇਦੇ ਹੈਗੇ ਨੇ, ਰਿਸਰਚ ਕਰਾਂਗੇ ਤੇ ਬਹੁਤ ਜ਼ਿਆਦਾ ਫਾਇਦੇ ਆਪਾਂ ਨੂੰ ਮਿਲਣਗੇ ਗੂਗਲ ਦੇ ਉੱਪਰ।
ਮਤਲਬ ਇਹ ਹੈ ਵੀ ਬਹੁਤ ਵਾਰ ਮੈਂ ਇਹ ਸੋਚਦਾ ਸੁਹੰਜਣੇ ਨੂੰ, ਮਰਿੰਗੇ ਨੂੰ ਵੇਖ ਕੇ ਕਿ ਉਹ ਆਵਾਜ਼ ਮਾਰ ਰਿਹਾ ਵੀ ਆ ਜਾਓ, ਮੇਰੇ ਤੋਂ ਦਰਦ ਠੀਕ ਕਰਾ ਲਓ, ਨੱਕੇ ਲਵਾ ਲਓ ਦਰਦਾਂ ਨੂੰ, ਪਰ ਲੋਕ ਬਹੁਤ ਹਲਕੇ 'ਚ ਲੈ ਜਾਂਦੇ ਨੇ। ਅੱਛਾ, ਦੂਸਰੀ ਗੱਲ ਫਿਰ ਇਹ ਤੁਸੀਂ ਮਰਿੰਗਾ ਅਰਕ ਤਿਆਰ ਕੀਤਾ ਹੋਇਆ, ਇਹ ਅਰਕ ਕਿਵੇਂ ਤਿਆਰ ਹੁੰਦੇ ਨੇ ਜੀ?
ਇਹ ਅਰਕ ਜਿੱਦਾਂ ਆਪਾਂ ਜਿੱਦਾਂ ਪੰਜਾਬੀ 'ਚ ਕਹਿ ਦਿੰਦੇ ਆ ਵੀ ਹੁਣ punjab ਦੇ ਜਿੱਦਾਂ ਆਪਣੇ ਕੁਝ ਲੋਕ ਦੇਖੇ, ਜਿੱਦਾਂ ਆਪਾਂ ਦਾਰੂ ਕੱਢਦੇ ਪਾ ਕੇ ਇੰਨਾ ਸਾਰਾ ਗੁੜ ਪਾ ਕੇ ਵਿੱਚੋਂ ਬੋਤਲਾਂ 20-15 ਨਿਕਲਦੀਆਂ ਹੈਗੀਆਂ, ਉਸ ਤਰ੍ਹਾਂ ਹੀ ਅਰਕ ਤਿਆਰ ਹੁੰਦਾ। ਇੱਕ ਤਰ੍ਹਾਂ ਪੰਜਾਬੀ 'ਚ ਆਪਾਂ ਸਮਝਾ ਦਿੰਦੇ ਆ ਵੀ ਕਾਫੀ ਸਾਰੇ ਮਰਿੰਗੇ ਦੇ ਪੱਤੇ ਜਦੋਂ ਮੰਨ ਲਓ ਕੋਈ 50 ਕਿਲੋ 40 ਕਿਲੋ ਦਾ ਅਰਕ ਆਪਾਂ ਕੱਢਾਂਗੇ ਤੇ ਮਿਨੀਮਮ ਕੋਈ 2-4 ਲੀਟਰ ਨਿਕਲੂਗਾ, 2 ਜਾਂ 4 ਜਾਂ 3 ਲੀਟਰ ਦੇ ਵਿੱਚ ਨਿਕਲੂਗਾ, ਇੰਨਾ ਸ਼ੁੱਧ ਹੁੰਦਾ, ਇਹਨੂੰ ਅਰਕ ਕਹਿੰਦੇ ਆ।
ਠੀਕ ਹੈ,
ਤੇ ਇਸ ਤੋਂ ਅੱਗੇ ਜੇ ਆਪਾਂ ਦੀ ਤਾਰੀਫ ਦੀ ਗੱਲ ਕਰੀਏ ਤੇ ਮਰਿੰਗਾ ਅਰਕ ਜਿਹੜਾ ਹੈਗਾ ਦੁਨੀਆ ਦਾ ਸਭ ਤੋਂ ਪਾਵਰਫੁਲ ਅਰਕ ਆਪਾਂ ਬਣਾਇਆ ਹੈਗਾ।
ਠੀਕ ਹੈ,
ਇਹਦੇ ਵਿੱਚ ਕਾਫੀ ਸਾਰੇ ਜਿਹੜੇ ਗੁਣ ਹੈਗੇ ਆ, ਜਿੱਦਾਂ ਆਪਾਂ ਪੱਤਿਆਂ ਦੇ ਵਿੱਚ ਕਿਹਾ ਵੀ ਕੁਝ ਸਮੁੰਦਰ ਬੰਦ ਕਰਤਾ, ਉੱਦਾਂ ਆਪਾਂ ਇਹ ਮਰਿੰਗੇ ਦਾ ਅਰਕ ਹੈਗਾ, ਇਹਦੇ ਵਿੱਚ ਜਿੱਦਾਂ ਵਿਟਾਮਿਨ ਇਹ ਵੀ ਕਾਫੀ ਮਾਤਰਾ ਦੇ ਵਿੱਚ ਆ, ਵਿਟਾਮਿਨ ਸੀ ਹੈਗਾ, ਕੈਲਸ਼ੀਅਮ ਹੈਗਾ, ਆਇਰਨ ਹੈਗਾ, potassium, vitamin A, B, C, ਕਾਫੀ ਸਾਰੇ ਮਿਨਰਲ ਤੱਤਾਂ ਨਾਲ ਭਰਪੂਰ ਆ।
ਹਾਂਜੀ,
ਇਹਦੀਆਂ ਚੰਦ ਬੂੰਦਾਂ ਫਰੂਕੀ ਸਾਹਿਬ ਜੋੜਾਂ ਦੇ ਦਰਦ ਨੂੰ ਦਿਨਾਂ 'ਚ ਗਾਇਬ ਕਰ ਦੇਣਗੀਆਂ।
ਕੀ ਬਾਤ ਹੈ। ਤੇ ਫਿਰ ਇਹ ਕੀ ਚੀਜ਼ ਹੈ ਜੀ?
ਇਹ ਮਰਿੰਗਾ ਫਰੂਕੀ ਸਾਹਿਬ ਟੈਬਲੇਟ ਹੈਗੀ ਆ, ਇਹਦੀ ਡੋਜ਼ ਜਿੱਦਾਂ 2 ਟੈਬਲੇਟ ਸਵੇਰੇ 2 ਸ਼ਾਮੀ ਲਵਾਂਗੇ, ਜੋੜਾਂ ਦਰਦ 'ਚ ਬਹੁਤ ਵੱਡੀ ਰਾਹਤ ਪਹੁੰਚਾਊਗੀ।
ਅੱਛਾ ਜੀ,
ਆਹ ਹੈਗਾ ਇਸ ਤੋਂ ਅੱਗੇ ਮਰਿੰਗਾ ਦਾ ਜਿਹੜਾ ਹੈਗਾ ਪਾਊਡਰ, ਛਾਵੇਂ ਸੁਕਾ ਕੇ ਪੱਤਿਆਂ ਦਾ ਪਾਊਡਰ ਬਣਾਇਆ ਹੈਗਾ, ਇਹ ਵੀ ਕਾਫੀ ਸਾਰਾ ਜਿਹੜਾ ਜੋੜਾਂ ਦਰਦ ਨੂੰ ਠੀਕ ਕਰਨ ਦੇ ਵਿੱਚ ਸਹਾਈ ਹੁੰਦਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ ਕਿ ਬਹੁਤ ਵਾਰ ਹੁੰਦਾ ਜੀ ਕਿ ਕਈ ਵਾਰ ਮਰਿੰਗਾ ਅਵੇਲੇਬਲ ਨਹੀਂ ਹੁੰਦਾ, ਕਈ ਵਾਰ ਅਰਕ ਨਹੀਂ ਬੰਦੇ ਕੋਲੋਂ ਬਣਾਇਆ ਜਾਂਦਾ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਇੱਥੇ ਆ ਕੇ ਬਹੁਤ ਵਧੀਆ ਮੈਂ ਜੋੜਾਂ 'ਚ ਜਿਹਨਾਂ 'ਚ ਦਰਦ ਹੈਗੇ ਸੀ, ਜਿਹਨਾਂ ਨੂੰ ਚਾਹੇ ਗਠੀਆ ਹੈ, ਚਾਹੇ ਵੈਸੇ ਜੋੜ ਦਰਦ ਕਰਦੇ ਨੇ, ਚਾਹੇ ਗੋਡੇ, ਬਹੁਤ ਲੋਕਾਂ ਨੂੰ ਇੱਥੇ ਰਿਲੀਫ ਮਿਲਿਆ। ਉਹ ਕਿਵੇਂ ਰਿਲੀਫ ਮਿਲਿਆ ਜੀ?
ਉਹ ਆਪਾਂ ਜਿੱਦਾਂ ਅਰਕ ਹੀ ਯੂਜ਼ ਕਰਦੇ ਹਾਂ ਫਰੂਕੀ ਸਾਹਿਬ, ਜਿੱਦਾਂ ਜੁਆਇੰਟ ਪੇਨ ਰਿਲੀਫ ਕਿੱਟ ਹੈਗੀ ਆ, ਇਹ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਕਿੱਟ ਬਣਾਈ ਹੈਗੀ।
ਠੀਕ ਹੈ,
ਇਹਦੇ ਵਿੱਚ ਵੀ 4 ਸ਼ੀਸ਼ੀਆਂ ਦੇਖੋ ਜਿਹੜੀਆਂ ਹੈਗੀਆਂ ਤੇ 20-20 ਡ੍ਰੌਪ ਫਰੂਕੀ ਸਾਹਿਬ ਆਪਾਂ ਲੈਣੇ ਹੁੰਦੇ ਆ ਸਵੇਰੇ ਸ਼ਾਮ ਪਾਣੀ 'ਚ ਪਾ ਕੇ।
ਠੀਕ ਹੈ,
ਤੇ ਕਾਫੀ ਸਾਰੇ ਜੋੜਾਂ ਦੇ ਦਰਦ, ਜਿੱਦਾਂ ਆਰਏ ਫੈਕਟਰ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਜਿਹਨਾਂ ਸਰਵਾਈਕਲ ਹੈਗਾ, ਬੈਕ ਪੇਨ ਹੈਗੀ ਹੈ, ਇੱਕ ਫਰੂਕੀ ਸਾਹਿਬ ਜਿਹਨਾਂ ਸਾਈਟਿਕਾ ਪੇਨ, ਉਹਦੇ ਤੇ ਵੀ ਇਹ ਬਹੁਤ ਜ਼ਿਆਦਾ ਇਹਦੇ ਵਧੀਆ ਰਿਜ਼ਲਟ ਮਿਲੇ।
ਠੀਕ ਹੈ,
ਪੁਰਾਣੇ ਤੋਂ ਪੁਰਾਣੇ ਜੋੜਾਂ ਦਾ ਦਰਦ ਇਹਨੇ ਠੀਕ ਕੀਤਾ। ਬਾਕੀ ਕਿੱਟ ਦੇ ਵਿੱਚ ਕਾਫੀ ਸਾਰੀਆਂ ਪ੍ਰਭਾਵਸ਼ਾਲੀ ਜਿਹੜੇ ਅਸੀਂ ਅਰਕ ਯੂਜ਼ ਕੀਤੇ ਆ, ਜਿੱਦਾਂ ਨਿਰਗੁੰਡੀ ਹੋ ਗਈ, ਰਸਨਾ, ਸੁਰੰਜਨ, ਮਰਿੰਗਾ, ਇਹਦੇ 'ਚ ਖਾਸ ਤੌਰ ਤੇ ਮਰਿੰਗਾ ਅਰਕ ਜਿਹੜਾ ਅਸੀਂ ਯੂਜ਼ ਕੀਤਾ ਹੈਗਾ। ਬਾਕੀ ਇਸ ਤੋਂ ਇਲਾਵਾ ਅਸ਼ਵਗੰਧਾ, ਗੋਖਰੂ ਜਿਹੀਆਂ ਪਾਵਰਫੁਲ ਜੜੀ ਬੂਟੀਆਂ ਦਾ ਅਰਕ ਇਹਦੇ ਵਿੱਚ ਪਾਇਆ ਹੈਗਾ। ਬਹੁਤ ਹੀ ਸਪੈਸ਼ਲ ਕਿੱਟ ਹੈਗੀ, ਜੋੜਾਂ ਦਾ ਦਰਦ ਨੂੰ ਦਿਨਾਂ 'ਚ ਠੀਕ ਕਰਦੀ ਹੈ, ਉਹ ਵੀ ਬਿਨਾਂ ਸਾਈਡ ਇਫੈਕਟ।
ਕਿੰਨੇ ਕੁ ਦਿਨ ਫਿਰ ਵੀ ਅਸੀਂ ਮੰਨ ਕੇ ਚੱਲਦੇ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ ਜੀ?
ਫਰੂਕੀ ਸਾਹਿਬ, 20 ਦਿਨ ਦੀ ਇਹ ਕਿੱਟ ਹੈਗੀ, 20 ਦਿਨ 'ਚ ਪੂਰਾ ਹੀ ਰਿਲੀਫ ਮਿਲ ਜਾਂਦਾ। ਤੁਸੀਂ ਟੈਸਟੀਮੋਨੀਅਲ ਵੀ ਲੈਂਦੇ ਹੋ ਇੱਥੇ ਆਪਣੇ ਜਿੰਨੇ ਵੀ ਪੇਸ਼ੈਂਟ ਆਏ ਹੁੰਦੇ, ਕੁਛ ਹਾਰਟ ਦੇ ਪੇਸ਼ੈਂਟ ਆਪਣੇ ਕੋਲ ਕਾਫੀ ਠੀਕ ਹੋਏ ਆ, ਆਰਏ ਫੈਕਟਰ ਦੇ। ਤੁਸੀਂ ਦੇਖਿਆ, ਤੁਸੀਂ ਪੁੱਛਦੇ ਜਦੋਂ ਕਿੰਨੇ ਦਿਨ ਬਾਅਦ, 20 ਦਿਨ ਕਹਿੰਦੇ ਬਾਅਦ ਆਏ ਅਸੀਂ, ਸਾਨੂੰ ਕਾਫੀ ਸਾਰਾ ਜਿਹੜਾ ਰਿਲੀਫ ਹੈਗਾ। ਹਾਂਜੀ।
ਅੱਛਾ, ਜਿਹੜੇ ਲੋਕ ਤੁਰਨ ਫਿਰਨ ਤੋਂ ਵੀ ਆਵਾਜ਼ਾਰ ਹੋ ਗਏ ਜੀ, ਮਤਲਬ ਤੁਰਿਆ ਫਿਰਿਆ ਵੀ ਨਹੀਂ ਜਾਂਦਾ, ਬਿਲਕੁਲ ਮੰਜੇ ਨਾਲ ਹੀ ਲੱਗ ਗਏ, ਗਠੀਏ ਕਰਕੇ, ਜੋੜਾਂ ਦੇ ਦਰਦਾਂ ਕਰਕੇ, ਮਤਲਬ ਸਹਾਰਾ ਦੇ ਕੇ ਉਠਾਉਣਾ ਪੈਂਦਾ, ਸਹਾਰਾ ਦੇ ਕੇ ਰੋਜ਼ਮਰਰਾ ਦੀ ਕਿਰਿਆ ਹੈਗੀ ਜਿਹੜੀ ਉਹ ਕਰਵਾਉਣੀ ਪੈਂਦੀ ਹੈ ਉਹਨਾਂ ਨੂੰ, ਉਹਨਾਂ ਤੇ ਅਸਰ ਕਰੇਗਾ ਇਹ ਸਾਰਾ ਪੱਤੇ, ਇਹ ਗੋਲੀਆਂ, ਅਰਕ ਜਾਂ ਤੁਹਾਡੀ ਕਿੱਟ?
ਬਿਲਕੁਲ ਫਰੂਕੀ ਸਾਹਿਬ, ਇੱਕ ਤਾਂ ਪੱਤੇ ਹੈਗੇ ਜਿਹੜੇ ਪੱਤਿਆਂ ਨੂੰ ਸਿੱਧਾ ਆਪਾਂ ਯੂਜ਼ ਪਾਊਡਰ ਬਣਾ ਕੇ ਯੂਜ਼ ਕਰ ਸਕਦੇ।
ਵੈਸੇ ਵੀ ਪੱਤੇ ਖਾਦੇ ਜਾ ਸਕਦੇ, ਤੁਸੀਂ ਦੱਸ ਰਹੇ ਸੀ ਕਿ ਮੈਂ ਡੇਲੀ ਇਹਦੇ ਪੱਤੇ ਖਾਣੇ ਤੁਸੀਂ।
ਹਾਂਜੀ, ਇਹਦੇ 10 ਤੋਂ 15 ਆਪਾਂ ਪੱਤੇ ਸਵੇਰੇ ਸਵੇਰੇ ਖਾਲੀ ਪੇਟ ਚਬਾ ਕੇ ਉੱਪਰ ਦੀ ਪਾਣੀ ਪੀ ਲਿਆ ਜਾਵੇ ਤਾਂ ਬੈਸਟ ਆ। ਜੋੜਾਂ ਦੇ ਦਰਦ ਨੂੰ ਕਾਫੀ ਸਾਰਾ ਰਾਹਤ ਮਿਲਦਾ ਇਹਦੇ ਨਾਲ। ਪਰ ਮੈਂ ਜਿਹੜੀ ਆਪਦੀ ਅਸੀਂ ਪ੍ਰੈਕਟਿਸ ਦੇ ਵਿੱਚ ਦੇਖਿਆ ਹੈਗਾ ਵੀ ਸਭ ਤੋਂ ਜਿਹੜੀ ਜ਼ਿਆਦਾ ਕਾਰਗਰ ਕਿਹੜੀ ਚੀਜ਼ ਹੈਗੀ ਆ, ਉਸ ਤੋਂ ਜਿੱਦਾਂ ਸੈਕੰਡਰੀ ਦੇ ਵਿੱਚ ਆ ਜਾਂਦਾ ਪਾਊਡਰ, ਠੀਕ ਹੈ ਜੀ, ਫਿਰ ਆ ਜਾਂਦਾ ਹੈਗਾ ਜਿੱਦਾਂ ਗੋਲੀਆਂ, ਪਰ ਸਭ ਤੋਂ ਜਿਹੜੀ ਫਸਟ ਕਲਾਸ ਦੇ ਵਿੱਚ ਜਿਹੜਾ ਹੈ ਫਰੂਕੀ ਸਾਹਿਬ ਅਰਕ ਕੰਮ ਕਰਦਾ ਹੈਗਾ। ਅਸੀਂ ਅਰਕ ਹੀ ਯੂਜ਼ ਕਰਦੇ ਆ। ਜੇ ਰਿਜ਼ਲਟ ਲੈਣੇ ਹੈਗੇ ਜੋੜਾਂ ਦੇ ਦਰਦ ਤੇ ਤੁਸੀਂ ਪੁਰਾਣੇ ਤੇ ਜੇ ਕਿਸੇ ਨੂੰ ਗਠੀਆ ਜਾਂ ਕਿਸੇ ਨੂੰ ਰੀਂਗਲਵਾ ਜੋੜਾਂ ਦਾ ਦਰਦ ਹੈਗਾ ਤਾਂ ਅਸੀਂ ਮਰਿੰਗਾ ਅਰਕ ਹੀ ਯੂਜ਼ ਕਰਦੇ। ਇਹ ਕਿੱਟ ਦੇ ਵਿੱਚ ਮਰਿੰਗਾ ਅਰਕ ਖਾਸ ਤੌਰ ਤੇ ਯੂਜ਼ ਕੀਤਾ ਗਿਆ। ਬਾਕੀ ਹੋਰ ਵੀ ਜੜੀ ਬੂਟੀਆਂ ਦੇ ਅਰਕ ਪਾਏ, ਪਰ ਮੇਨ ਜਿਹੜਾ ਇਹਦੇ ਵਿੱਚ ਮਰਿੰਗਾ ਅਰਕ ਹੀ ਪਾਇਆ ਗਿਆ। ਸਭ ਤੋਂ ਦੁਨੀਆ ਦਾ ਸ਼ਕਤੀਸ਼ਾਲੀ ਇਹ ਅਰਕ ਆ, ਜੋੜਾਂ ਦੇ ਦਰਦ ਨੂੰ ਮਿਟਾਉਣ ਲਈ ਬਹੁਤ ਜ਼ਿਆਦਾ ਕਾਰਗਰ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਹਮੇਸ਼ਾ ਦੀ ਤਰ੍ਹਾਂ ਕੁਝ ਕੁ ਲੋਕ ਬੈਠੇ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਇੱਥੇ ਆ ਕੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਉਹਨਾਂ ਨੂੰ ਜਿਹੜਾ ਇੱਥੇ ਕਿੰਨਾ ਕੁ ਬੈਨੀਫਿਟ ਹੋਇਆ। ਸੋ ਕੁਝ ਕੁ ਲੋਕ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਦਿੱਕਤ, ਕੀ ਪਰੇਸ਼ਾਨੀ ਉਹ health ਕੇਅਰ ਮੋਗਾ ਵਾਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਕੋਲ ਲੈ ਕੇ ਆਏ ਸੀ ਤੇ ਹੁਣ ਉਹਨਾਂ ਦੇ ਨੁਸਖਿਆਂ ਨਾਲ, ਉਹਨਾਂ ਦੇ ਫਾਰਮੂਲੇ ਨਾਲ ਕਿੰਨਾ ਕੁ ਫਰਕ ਹੈਗਾ ਜਿਹੜਾ ਉਹਨਾਂ ਦੀ ਸਿਹਤ ਦੇ ਵਿੱਚ, ਉਹਨਾਂ ਦੀ ਬਿਮਾਰੀ ਦੇ ਵਿੱਚ ਜਿਹੜਾ ਉਹ ਆਇਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਕੁਲਵਿੰਦਰ ਸਿੰਘ।
ਕਿੱਥੋਂ ਆਏ ਹੋ?
ਅਸੀਂ ਤਰਨਤਾਰਨ ਤੋਂ ਆਏ।
ਤਰਨ ਤਾਰਨ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਰਟ ਦਾ ਪ੍ਰੋਬਲਮ ਹੈ ਥੋੜ੍ਹਾ।
ਹਾਰਟ ਦੀ ਪ੍ਰੋਬਲਮ ਹੈ? ਦੇਖਣ ਨੂੰ ਤਾਂ ਹੁਣ ਲੱਗਦੀ ਹੈ ਜੀ।
ਹਾਂਜੀ, ਠੀਕ ਆ ਹੁਣ।
ਠੀਕ ਹੈ ਹੁਣ?
ਹਾਂਜੀ।
ਕੀ ਹੁੰਦਾ ਸੀ ਹਾਰਟ?
ਕੁਛ ਦਰਦ ਹੁੰਦੀ ਹੈ ਛਾਤੀ ਦੇ ਵਿੱਚ।
ਅੱਛਾ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਉਹ 5-7 ਸਾਲ ਤੋਂ।
ਬੜੇ ਆਰਾਮ ਨਾਲ ਕਹਿਤਾ ਬਾਈ ਜੀ 5-7 ਸਾਲ, 5-7 ਸਾਲ ਬਹੁਤ ਹੁੰਦੇ ਨੇ।
ਹਾਂਜੀ ਹਾਂਜੀ।
ਕੀ ਹੁੰਦਾ ਕੀ ਸੀ ਜੀ?
ਕੁਛ ਨਹੀਂ, ਛਾਤੀ 'ਤੇ ਦਰਦ ਹੁੰਦੀ, ਹੁਣ ਠੀਕ ਆ, ਦਵਾਈ ਖਾਧੀ।
ਅੱਛਾ, ਮਤਲਬ ਸੱਜੇ ਪਾਸੇ ਹੁੰਦਾ ਸੀ, ਖੱਬੇ? ਕਈਆਂ ਦੇ ਖੱਬੇ ਪਾਸੇ ਹੁੰਦਾ ਸੀ।
ਹਾਂ, ਖੱਬੇ ਪਾਸੇ। ਹਾਂਜੀ ਹਾਂਜੀ।
ਅੱਛਾ, ਦਿਖਾਇਆ ਕਦੇ ਨਹੀਂ ਕਿਸੇ ਨੂੰ 5-7 ਸਾਲਾਂ 'ਚ?
ਆਹ ਦਿਖਾਇਆ ਇਸ ਪਹਿਲਾਂ।
ਅੱਛਾ, ਕਿੱਥੇ ਕਿੱਥੇ ਦਿਖਾਇਆ ਤੁਸੀਂ? ਚਲੋ ਡਾਕਟਰ ਦਾ ਨਾਮ ਤਾਂ ਨਾ ਲਿਓ, ਕਿਹੜੇ ਕਿਹੜੇ ਸ਼ਹਿਰਾਂ ਦਾ ਤੁਸੀਂ ਦੌਰਾ ਕੀਤਾ, ਤੁਹਾਡੇ ਦਿਲ ਨੇ ਕਿੱਥੇ ਕਿੱਥੇ ਦਿਖਾਏ, ਕਿਹੜੇ ਕਿਹੜੇ ਸ਼ਹਿਰ ਦਿਖਾਏ?
ਅਸੀਂ ਹਸਪੀਟਲ ਦਿਖਾਇਆ।
ਅੱਛਾ, ਉਹ ਉੱਥੇ ਚੱਲਦਾ ਰਿਹਾ ਇਲਾਜ 5-7 ਸਾਲ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕੋਈ ਫਰਕ ਪਿਆ ਨਹੀਂ ਜੀ ਫਿਰ ਉੱਥੋਂ?
ਨਾ ਪਿਆ, ਥੋੜ੍ਹਾ ਪਿਆ ਸੀ ਫਰਕ।
ਫਰਕ ਥੋੜਾ ਪਿਆ। ਡਾਕਟਰ ਕੀ ਕਹਿੰਦੇ ਸੀ?
ਕੁਛ ਨਹੀਂ ਕਹਿੰਦੇ ਡਾਕਟਰ, ਤੇ ਸਟੈਂਟ ਸਟੁੰਟ ਪਾਉਣੇ ਪੈਣੇ, ਕਈ ਕੁਛ ਕਰਨਾ ਪੈਣਾ।
ਅੱਛਾ, ਸਟੰਟ ਕਹਿਤਾ ਸੀ ਤੁਹਾਨੂੰ? ਤੁਹਾਨੂੰ ਸਟੰਟ ਕਹਿਤਾ ਸੀ?
ਹਾਂਜੀ ਹਾਂਜੀ।
ਫਿਰ ਪਵਾਏ ਨਹੀਂ ਤੁਸੀਂ?
ਆ ਨਹੀਂ, ਠੀਕ ਆ।
ਅੱਛਾ, ਜਿਹੜੇ ਡਾਕਟਰ ਸਟੰਟ ਕਹਿੰਦੇ ਸੀ, ਉਹ ਸਟੰਟਾਂ ਵਾਲਾ ਤੁਸੀਂ ਮਾਜਰਾ ਖਤਮ ਕਰਤਾ?
ਹਾਂਜੀ ਹਾਂਜੀ।
ਅੱਛਾ, ਕੀ ਦਿੱਤਾ ਸੀ ਤੁਹਾਨੂੰ? ਬੂੰਦਾਂ ਦਿੱਤੀ ਇਹਨਾਂ ਨੇ?
ਹਾਂਜੀ ਹਾਂਜੀ, ਬੂੰਦਾਂ ਦਿੱਤੀ।
ਕਿੰਨੇਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਇਆ ਬੂੰਦਾਂ ਨਾਲ?
ਆ ਹੋ ਗਿਆ 15-20 ਦਿਨ ਬਾਅਦ ਫਰਕ ਪੈ ਗਿਆ।
15 ਦਿਨਾਂ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਹੁਣ ਇਸ ਵੇਲੇ ਕੀ ਪੋਜੀਸ਼ਨ ਹੈ ਸਿਹਤ ਦੀ?
ਠੀਕ ਹੈ ਜੀ, ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੈ?
ਹਾਂਜੀ ਹਾਂਜੀ।
ਕੋਈ ਮਤਲਬ ਉਹਦੇ 'ਚ ਕੋਈ ਜਿਹੜੀ ਛਾਤੀ ਭਾਰੀ ਹੁੰਦੀ ਸੀ ਜਾਂ ਦਰਦ ਹੁੰਦਾ ਸੀ?
ਬਿਲਕੁਲ ਠੀਕ ਹੈ ਜੀ।
ਬਿਲਕੁਲ ਠੀਕ ਹੈ। ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਤੁਹਾਡੇ ਵਰਗੇ ਨੇ, 5-7 ਸਾਲ ਹੋ ਗਏ, ਚਲੋ ਆਪਾਂ ਮੰਨ ਕੇ ਚੱਲਦੇ ਹਾਂ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚੋਂ ਹਾਰਟ ਦਾ ਟਰੀਟਮੈਂਟ ਕਰਾਉਂਦੇ ਆ, ਉਹਨਾਂ ਵਾਸਤੇ ਤੁਹਾਡਾ ਕੀ ਸੁਨੇਹਾ ਹੈ?
ਅਸੀਂ ਤਾਂ ਨਹੀਂ, ਇੱਥੇ ਆਓ, ਡਾਕਟਰ ਸਾਹਿਬ ਬਹੁਤ ਸਿਆਣੇ ਆ।
ਠੀਕ ਹੈ ਜੀ।
ਹਾਂਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਹੋਰ ਵੀ ਸਾਡੇ ਨਾਲ ਸੱਜਣ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਨਤੀਜੇ ਦੇ ਉੱਤੇ ਉਹ ਪਹੁੰਚੇ ਨੇ, ਕੀ ਦਿੱਕਤ ਪਰੇਸ਼ਾਨੀ ਉਹ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਜਿੰਦਰ ਸਿੰਘ ਜੀ।
ਕਿੱਥੋਂ ਆਏ ਹੋ?
ਅਸੀਂ ਚੰਡੀਗੜ੍ਹ ਤੋਂ ਆਏ ਜੀ।
ਚੰਡੀਗੜ੍ਹ ਤੋਂ ਆਏ ਹੋ ਮੋਗੇ ਨੂੰ? ਉਹ ਅਸੀਂ ਤੇ ਪੰਜਾਬ ਵਾਲੇ ਤਾਂ ਚੰਡੀਗੜ੍ਹ ਨੂੰ ਚਲੇ ਜਾਂਦੇ ਹਾਂ, ਤੁਸੀਂ ਚੰਡੀਗੜ੍ਹ ਤੋਂ ਪੁੱਠੇ ਬੈਕ ਗੇਅਰ ਪਾਇਆ ਜੀ।
ਹਾਂਜੀ ਹਾਂਜੀ ਹਾਂਜੀ।
ਮੋਗਾ ਰਾਜਧਾਨੀ ਬਣਾ।
ਤੇ ਹਾਂਜੀ, ਪ੍ਰੋਬਲਮ ਇਸ ਤਰ੍ਹਾਂ ਸੀ, ਮੇਰਾ ਵੀ ਲੈਫਟ ਸਾਈਡ 'ਤੇ ਬਾਂਹ ਸੁੰਨ ਜਿਹੀ ਹੋਣ ਲੱਗੀ, ਜਿਵੇਂ ਹਾਰਟ ਦੀ ਪ੍ਰੋਬਲਮ।
ਕੀ ਪ੍ਰੋਬਲਮ ਲੈ ਕੇ ਆਏ?
ਚਲੋ ਇੱਕ ਦੋ ਵੈਸੇ ਹਜੇ ਚੈੱਕ ਹੀ ਕਰਾਇਆ ਸੀ, ਸਟਾਰਟਿੰਗ ਹੀ ਹੈ ਜੀ।
ਅੱਛਾ ਜੀ, ਅੱਛਾ ਜੀ,
ਅਤੇ ਸਾਡੇ ਭਾਈ ਸਾਹਿਬ ਸੀ, ਇਹਨਾਂ ਨੇ ਦਵਾਈ ਲਈ ਸੀ। ਇਹਨਾਂ ਦੇ ਕਿਤੇ ਪਰਸੋਂ ਸਾਡਾ ਮੇਲ ਹੋਇਆ ਕਿਤੇ, ਕਹਿੰਦੇ ਯਾਰ ਅਸੀਂ ਮੋਗੇ ਜਾਣਾ ਪਰਸੋਂ ਨੂੰ।
ਅੱਛਾ ਅੱਛਾ
ਮੈਂ ਕਿਹਾ ਕਾਹਦੇ ਵਾਸਤੇ? ਕਹਿੰਦੇ ਜੀ ਆਹ ਪ੍ਰੋਬਲਮ ਆ ਕੋਈ। ਠੀਕ ਹੈ ਜੀ।
ਅੱਛਾ
ਅਤੇ ਅਸੀਂ ਇਹਨਾਂ ਦੇ ਨਾਲ ਅਸੀਂ ਵੀ ਰਾਬਤਾ ਕਰ ਲਿਆ, ਮੈਂ ਕਿਹਾ ਚਲੋ ਆਪਾਂ ਵੀ ਜਾ ਆਉਂਦੇ, ਦਿਖਾ ਲੈਂਦੇ ਹਾਂ ਜੀ।
ਅੱਛਾ
ਅਤੇ ਅੱਜ ਡਾਕਟਰ ਸਾਹਿਬ ਨੇ ਹਾਲੇ ਭਰੋਸਾ ਦਿੱਤਾ, ਪਹਿਲੀ ਵਾਰੀ ਆਏ ਆ ਜੀ।
ਅੱਛਾ, ਪਹਿਲੀ ਵਾਰ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਕੀ ਕਹਿੰਦੇ, ਠੀਕ ਹੋ ਜੂ?
ਅਤੇ ਚਲੋ। ਹਾਂਜੀ ਹਾਂਜੀ।
ਕਿਸੇ ਹੋਰ, ਇਸ ਤੋਂ ਇਲਾਵਾ ਕਿਸੇ ਹੋਰ ਨੂੰ ਦਿਖਾਇਆ ਤੁਸੀਂ?
ਨਹੀਂ ਜੀ ਨਹੀਂ,
ਅੱਛਾ, ਪਹਿਲੀ ਵਿਜ਼ਿਟ ਤੇ ਤੁਸੀਂ ਮਤਲਬ ਪਹਿਲੀ ਬਾਲ ਤੇ ਛੱਕਾ ਮਾਰਤਾ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਹੈ?
ਹਰਮੇਸ਼ ਸਿੰਘ ਜੀ।
ਤੁਸੀਂ ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ।
ਤੁਸੀਂ ਵੀ ਚੰਡੀਗੜ੍ਹ ਤੋਂ ਆਏ ਹੋ, ਕਮਾਲ ਹੋ ਗਈ।
ਸਾਰੇ ਚੰਡੀਗੜ੍ਹ ਦੇ ਹੀ ਆ ਜੀ।
ਤੁਸੀਂ ਇਹ ਦੇਖੋ ਵੀ ਅਸੀਂ ਤੇ ਪੰਜਾਬ ਵਾਲੇ ਚੰਡੀਗੜ੍ਹ ਨੂੰ ਪੀਜੀਆਈ ਦਾ ਰੁੱਖ ਕਰ ਲੈਂਦੇ ਤੇ ਇਹ ਪੁੱਠਾ ਬੈਕ ਗੇਅਰ ਲਾ, ਕਿਵੇਂ ਬੈਕ ਗੇਅਰ ਕਿਵੇਂ ਲੱਗਿਆ ਤੁਹਾਡਾ?
ਰਾਜਧਾਨੀ ਬਣਾ ਰਿਹਾ ਤੁਹਾਡੀ ਮੋਗੇ ਦੀ। ਡਾਕਟਰ ਸਾਹਿਬ ਬਾਰੇ ਸੁਣਿਆ ਸੀਗਾ ਜੀ ਆਪਣਾ, ਤੇ ਆਪਣੇ ਸਾਡੇ ਜਸਵੰਤ ਸਿੰਘ ਜੀ ਆਏ ਸੀਗੇ ਜੀ ਆਪਣੇ ਰਤਵਾੜਾ ਸਾਹਿਬ ਤੋਂ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਇਹਨਾਂ ਨੇ ਤਕਰੀਬਨ 20 ਕੁ ਦਿਨ ਪਹਿਲਾਂ ਦਵਾਈ ਖਾਧੀ ਇੱਥੋਂ ਤੇ ਇਹਨਾਂ ਨੂੰ ਕਾਫੀ ਫਰਕ ਪਿਆ ਸੀਗਾ ਜੀ।
ਅੱਛਾ ਜੀ, 20 ਦਿਨਾਂ 'ਚ ਹੀ?
ਹਾਂਜੀ, 20 ਦਿਨ 'ਚ ਕਾਫੀ ਫਰਕ ਪਿਆ ਉਹਨੂੰ।
ਓਕੇ,
ਤੇ ਇਹਨਾਂ ਨੂੰ ਨਾਲ ਫਿਰ ਅਸੀਂ ਆ ਗਏ, ਥੋੜ੍ਹੀ ਪ੍ਰੋਬਲਮ ਸੀਗੀ ਆਪਣੇ ਦਾ ਸਾਹ ਚੜ੍ਹਦਾ ਸੀਗਾ ਜੀ।
ਠੀਕ ਹੈ। ਤੁਸੀਂ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ ਜੀ।
ਅੱਛਾ ਜੀ, ਜੀ ਜੀ।
ਤੇ ਹੁਣ ਦੇਖਦੇ ਹਾਂ ਕੀ ਹੁੰਦਾ ਜੀ ਅਗਲੀ ਵਾਰ।
ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਗੱਲਬਾਤ ਲਈ। ਤੇ ਹੁਣ ਜਿਨ੍ਹਾਂ ਨੂੰ ਲੈ ਕੇ ਆਏ ਨੇ ਉਹਨਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਆ ਜੀ। ਮੈਂ ਚੰਡੀਗੜ੍ਹ ਦੇ ਲਾਗੇ ਇੱਕ ਸਥਾਨ ਆ ਬੜਾ ਮਸ਼ਹੂਰ, ਰਤਵਾੜਾ ਸਾਹਿਬ, ਉੱਥੇ ਮੈਂ ਸੇਵਾ ਕਰਦਾ।
ਅੱਛਾ ਜੀ, ਅੱਛਾ ਜੀ,
ਅਤੇ ਮੈਨੂੰ ਹਾਰਟ ਦੀ ਪ੍ਰੋਬਲਮ ਸੀ ਨਾ, ਮੈਂ ਤੁਰਦਾ ਸੀ ਸਾਹ ਚੜ੍ਹ ਜਾਂਦਾ ਸੀ।
ਠੀਕ ਹੈ ਜੀ।
ਪਹਿਲਾਂ ਮੇਰੀ ਸਰਜਰੀ ਵੀ ਹੋਈ, ਫਿਰ ਮੈਂ PGI ਦਿਖਾਇਆ, ਉਹ ਕਹਿੰਦੇ ਵੀ ਸਟੰਟ ਪਏਗਾ ਤੁਹਾਡੇ ਹੁਣ।
ਅੱਛਾ ਜੀ,
ਫਿਰ ਮੈਨੂੰ ਮੇਰੇ ਦੋਸਤ ਇੱਥੇ ਆਲੇ ਦੁਆਲੇ ਹੈਗੇ, ਉਹਨਾਂ ਨੇ ਦੱਸਿਆ ਵੀ ਤੁਸੀਂ ਉੱਥੇ ਆਓ।
ਫਿਰ ਮੈਂ ਆਇਆ ਨਹੀਂ, ਮੈਂ ਫੋਨ 'ਤੇ ਡਾਕਟਰ ਸਾਹਿਬ ਨਾਲ ਗੱਲ ਕੀਤੀ, ਇਹਨਾਂ ਨੇ ਦਵਾਈ ਭੇਜਤੀ।
ਅੱਛਾ, ਫੋਨ ਤੇ ਭੇਜਤੀ।
ਹਾਂਜੀ, ਮੈਂ ਉਹ ਖਾਧੀ, 20 ਦਿਨ ਹੋ ਗਏ ਮੈਨੂੰ।
ਠੀਕ ਹੈ।
ਉਹ 20 ਦਿਨ 'ਚ ਮੈਨੂੰ ਜੋ ਪ੍ਰੋਬਲਮ ਸੀ ਸਾਹ ਚੜ੍ਹਨ ਦੀ ਬੰਦ ਹੋ ਗਈ।
ਬਿਲਕੁਲ ਵੀ ਬੰਦ ਹੋ ਗਈ ਜੀ?
ਹਾਂ, ਬਿਲਕੁਲ ਨੋਰਮਲ ਹੋ ਗਿਆ, ਮਤਲਬ ਫਿਜ਼ੀਕਲੀ ਮੈਂ ਹੁਣ ਕੋਈ ਮਹਿਸੂਸ ਨਹੀਂ ਕਰਦਾ।
ਠੀਕ ਹੈ।
ਅਤੇ ਮੈਂ ਚਲੋ ਹੁਣ ਆਪ ਜਾ ਕੇ ਦਿਖਾਈਏ, ਡਾਕਟਰ ਸਾਹਿਬ ਦਾ ਧੰਨਵਾਦ ਵੀ ਕਰੀਏ ਅਤੇ ਨਾਲੇ ਦਵਾਈ ਹੋਰ ਐਕਸਟੈਂਡ ਕਰਾਈਏ ਲਈਏ, ਜਿਵੇਂ ਐਡਵਾਈਸ ਕਰਨਗੇ ਮੈਂ ਕਰੀਏ।
ਅੱਛਾ ਜੀ, ਓਕੇ।
ਫਿਰ ਇਹ ਮੇਰੇ ਸਾਥੀ ਮੇਰੇ ਨਾਲ ਹੀ ਆ ਕੇ ਕਹਿੰਦੇ ਜੇ ਤੁਹਾਨੂੰ ਆਰਾਮ ਆਇਆ ਅਸੀਂ ਵੀ ਚੱਲਦੇ ਹਾਂ। ਇੱਦਾਂ ਹੋਈ ਜੀ।
ਅੱਛਾ, ਤੇ ਤੁਹਾਨੂੰ ਤੁਰਨ ਲੱਗੇ ਸਾਹ ਚੜ੍ਹਦਾ ਸੀ, ਉੱਠਣ ਬੈਠਣ ਲੱਗੇ ਚੜ੍ਹਦਾ ਸੀ?
ਨਹੀਂ, ਤੁਰਨ ਲੱਗੇ ਚੜ੍ਹਦਾ ਸੀ ਤਾਂ ਥੋੜ੍ਹਾ ਜਿਹਾ ਤੁਰ ਪੈਂਦਾ ਸੀ, ਫਿਰ ਮੇਰੀ ਹਾਰਟ ਬੀਟ ਤੇਜ਼ ਹੋ ਜਾਂਦੀ ਸੀ, ਤੇਜ਼
ਅੱਛਾ, ਸੈਰ ਹੁੰਦੀ ਨਹੀਂ ਸੀ ਤੁਹਾਡੇ ਕੋਲੋਂ? ਸੈਰ ਕਰਦੇ ਹੋਵੋਗੇ?
ਨਹੀਂ ਹੁੰਦੀ ਸੀ, ਹੁਣ ਹੁੰਦੀ ਨਹੀਂ ਸੀ, ਹੁਣ ਹੋ ਜਾਂਦੀ ਹੈ।
ਅੱਛਾ, ਹੁਣ ਸੈਰ ਕਰਨ ਲੱਗ ਗਏ।
ਹਾਂਜੀ ਹਾਂਜੀ, ਹੁਣ ਫਰਕ ਪੈ ਗਿਆ ਜੀ।
ਠੀਕ ਹੈ। ਤੇ ਕਿੰਨੇ ਟਾਈਮ ਤੋਂ ਤੁਹਾਨੂੰ ਇਹ ਪ੍ਰੋਬਲਮ ਹੋਈ ਸੀ?
ਪਹਿਲਾਂ ਤਾਂ 2016 'ਚ ਓਪਨ ਹਾਰਟ ਸਰਜਰੀ ਹੋਈ ਸੀ, ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਹੁਣ ਹੋ ਗਈ।
ਓਏ ਹੋਏ,
ਉਹ ਕਹਿੰਦੇ ਵੀ ਜਿਹੜੀ ਨਾੜੀਆਂ ਬਦਲੀਆਂ ਸੀਆਂ ਉਸ ਤੋਂ ਦੂਸਰੀ ਨਾੜੀ ਜਿਹੜੀ ਪੁਰਾਣੀ ਸੀ ਉਹ ਚੋਕ ਹੋ ਗਈ, ਅਤੇ ਇਸ ਕਰਕੇ ਹੁਣ ਦੁਬਾਰਾ ਉੱਥੇ ਸਟੰਟ ਪਊਗਾ ਜਾਂ ਫਿਰ ਇੱਦਾਂ ਹੀ ਚਲਾਈ ਜਾਓ।
ਓਕੇ, ਠੀਕ ਹੈ।
ਫਿਰ ਮੈਂ ਇੱਥੇ ਜਦੋਂ ਆਇਆ ਹੁਣ 20 ਦਿਨ ਦਵਾਈ ਖਾਧੀ ਅਤੇ 20 ਦਿਨ 'ਚ ਮੈਂ ਨੋਰਮਲ ਫੀਲ ਕਰ ਰਿਹਾ। ਮਤਲਬ ਬੂੰਦਾਂ ਪੀਤੀਆਂ ਸੱਤ ਸੀਸੀਆਂ, ਖਾਧੀ ਪੀਤੀ ਇੱਕ ਗੱਲ ਹੋ ਗਈ ਨਾ।
ਨਹੀਂ, ਦਵਾਈ ਖਾਧੀ ਹੈ, ਬੂੰਦਾਂ ਪੀਆਂ?
ਹਾਂਜੀ, ਉਹ ਫਿਰ ਦਵਾਈ ਲੈਂਦਾ ਰਿਹਾ ਮੈਂ ਰੈਗੂਲਰ, ਹੁਣ ਮੈਂ ਬਿਲਕੁਲ ਠੀਕ ਹਾਂ।
ਜੀ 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 ਜੀ, ਬਿਲਕੁਲ ਠੀਕ ਹੈ।
ਹਾਂਜੀ, ਹੁਣ ਇਹ ਡਾਕਟਰ ਸਾਹਿਬ ਕਹਿੰਦੇ 2-3 ਮਹੀਨੇ ਖਾ ਲਓ ਹੋਰ, ਮੈਂ ਠੀਕ ਓਕੇ।
ਅੱਛਾ, ਮਤਲਬ ਕੋਰਸ ਪੂਰਾ ਕਰ ਲਓ।
ਹਾਂਜੀ ਹਾਂਜੀ, ਇਸ ਤਰ੍ਹਾਂ ਹੈ ਮਤਲਬ।
ਜੀ ਜੀ। ਅੱਛਾ, ਤੁਹਾਨੂੰ ਫਰਕ ਜਿਹੜਾ ਸੀ ਉਹ ਤੁਸੀਂ ਕਹਿ ਰਹੇ ਵੀ 20 ਦਿਨਾਂ 'ਚ ਕਾਫੀ, ਹੁਣ ਤੁਸੀਂ ਬਿਲਕੁਲ ਠੀਕ ਹੋ। ਫਰਕ ਕਿੰਨੇ ਦਿਨ ਪੈਣਾ ਸ਼ੁਰੂ ਹੋ ਗਏ ਸੀ, ਮਤਲਬ ਤੁਸੀਂ ਤੁਹਾਡੇ ਕੋਲ ਦਵਾਈ ਪਹੁੰਚੀ?
15, 12, 13 ਦਿਨ ਬਾਅਦ ਹੀ ਲੱਗ ਗਿਆ ਸੀ ਮੈਨੂੰ ਵੀ ਮਹਿਸੂਸ ਹੋਣ ਲੱਗ ਗਿਆ ਵੀ ਫਰਕ ਪੈ ਗਿਆ ਹੁਣ। ਫਿਰ ਮੈਂ ਕਾਫੀ ਤੁਰਿਆ ਫਿਰਿਆ, ਦੇਖਿਆ, ਚੈੱਕ ਕੀਤਾ ਆਪਣੇ ਆਪ ਨੂੰ ਵੀ ਵਾਕਈ ਫਰਕ ਪੈ ਗਿਆ, ਵਹਿਮ ਹੋ ਗਿਆ।
ਅੱਛਾ,
ਅਤੇ ਫਿਰ ਹੁਣ ਉਸ ਤਰ੍ਹਾਂ ਨਹੀਂ, ਜਿਵੇਂ ਉਮਰ ਦੇ ਹਿਸਾਬ ਨਾਲ ਤਾਂ ਚੜ੍ਹਦਾ ਉਹ ਤਾਂ ਚੜ੍ਹਦਾ ਹੀ ਹੈ, ਅਦਰਵਾਈਜ਼ ਉਹ ਜਿਹੜਾ ਸਪੈਸ਼ਲ ਚੜ੍ਹਦਾ ਸੀ ਉਹ ਨਹੀਂ ਹੁਣ।
ਠੀਕ ਹੈ, ਠੀਕ ਹੈ, ਠੀਕ। ਹਾਂਜੀ ਹਾਂ, ਨਹੀਂ ਬੰਦੇ ਨੂੰ ਫੀਲ ਹੋਣ ਲੱਗ ਜਾਂਦਾ ਵੀ ਹਾਂ ਇਹ ਉਮਰ ਦੇ ਹਿਸਾਬ ਨਾਲ ਹੈ, ਕਮਜ਼ੋਰੀ ਵਾਲਾ ਹੈ ਜਾਂ ਬਿਮਾਰੀ ਵਾਲਾ।
ਹਾਂਜੀ ਹਾਂਜੀ, ਓਵਰਆਲ ਜਿਵੇਂ ਚੜ੍ਹਦਾ ਹੁੰਦਾ ਉਵੇਂ ਹੀ ਆ, ਉਹ ਅੱਗੇ ਵਾਂਗੂ ਨਹੀਂ ਹੈ ਜਿਵੇਂ ਨੋਰਮਲ ਸੀ।
ਨਾਰਮਲ ਜੀ।
ਹਾਂਜੀ ਹਾਂਜੀ,
ਜੀ ਜੀ ਜੀ। ਅੱਛਾ, ਫਿਰ ਜਿਹੜੇ ਲੋਕ ਹੈਗੇ ਨੇ, ਬਹੁਤ ਬਹੁਤ ਹੁੰਦਾ ਨਹੀਂ ਕਿ ਜਿਹੜੇ ਪੜ੍ਹੇ ਲਿਖਾ ਵਰਗ ਹੈਗਾ ਹਜੇ ਇਲੈਕਟ੍ਰੋ ਹੋਮਿਓਪੈਥੀ ਤੇ ਕੰਪੈਰੀਟਿਵਲੀ ਭਰੋਸਾ ਘੱਟ ਕਰਦਾ, ਜਿਵੇਂ ਤੁਸੀਂ ਕਹਿ ਰਹੇ ਵੀ ਮੈਂ ਪਹਿਲਾਂ ਚੈੱਕ ਕਰਕੇ ਦੇਖਿਆ, ਉਹਨਾਂ ਨੂੰ ਕੀ ਕਹੋਗੇ?
ਵਿਸ਼ਵਾਸ ਨਹੀਂ ਕਰ। ਦੇਖੋ, ਗੱਲ ਇਸ ਤਰ੍ਹਾਂ ਵੀ ਪ੍ਰੈਕਟੀਕਲ ਗੱਲ ਹੈ, ਜਿਹਨੂੰ ਆਰਾਮ ਆਊਗਾ ਉਹੀ ਕਹੂਗਾ, ਚਾਹੇ ਕੋਈ ਪੈਥੀ ਹੋਵੇ।
ਠੀਕ ਹੈ,
ਜੇ ਹੁਣ ਮੈਨੂੰ ਬੜਾ ਈਜ਼ੀ ਆ ਦਵਾਈ ਖਾਣੀ ਪੀਣੀ ਹੋਆ, ਦੋ ਡਰੋਪ ਹੀ ਲੈਣੇ, ਉਹ 'ਚ ਕੀ ਹੈ।
ਠੀਕ ਹੈ
ਅਤੇ ਇਸ ਕਰਕੇ ਜੇ ਇਹਦੇ ਨਾਲ ਹੀ ਆਰਾਮ ਆ ਜਾਵੇ ਤਾਂ ਸਟੰਟ ਪਾਉਣਾ, ਆਪਰੇਸ਼ਨ ਕਰਾਉਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਫਿਰ ਹੈਗੀਆਂ।
ਜੀ ਜੀ ਜੀ।
ਸੋ ਇਸ ਕਰਕੇ ਮੇਰੀ ਤਾਂ ਇਹ ਸਿੰਸੀਅਰ ਐਡਵਾਈਜ਼ ਆ ਵੀ ਤੁਸੀਂ ਇੱਥੇ ਕੁਛ ਟਰਾਈ ਕਰੋ, ਜਿਵੇਂ ਸਾਨੂੰ ਮਾਲਕ ਨੇ ਕਿਰਪਾ ਕੀਤੀ ਹੈ, ਕਿਰਪਾ ਮਾਲਕ ਨੇ ਕਰਨੀ ਹੈ।
ਕਿਰਪਾ ਤਾਂ ਮਾਲਕ ਹੀ ਕਰਦਾ ਜੀ, ਕਹਿੰਦਾ ਜ਼ਰੀਆ ਬਣ।
ਹਾਂ, ਔਖਦ ਆਵੇ ਰਾਸ ਵਿੱਚ ਆਪ ਖਲੋਇਆ, ਜਦੋਂ ਰੱਬ ਸਿੱਧਾ ਹੁੰਦਾ ਫਿਰ ਦਵਾਈ ਵੀ ਡਾਕਟਰ ਵੀ ਚੰਗਾ ਮਿਲ ਜਾਂਦਾ।
ਜੀ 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 ਜੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਕੌਰ, ਮੁੱਲਾਪੁਰ ਦਾਖਲ।
ਬੜੇ ਖੁਸ਼ ਬੈਠੇ ਹੋ ਇੱਥੇ ਆ ਕੇ, ਕੀ ਚੱਕਰ ਹੋਇਆ? ਡਾਕਟਰਾਂ ਦੇ, ਵੈਦਾਂ ਦੇ, ਹਕੀਮਾਂ ਦੇ ਹਸਪਤਾਲਾਂ 'ਚ ਜਾ ਕੇ ਤਾਂ ਅਸੀਂ ਮੁਰਝਾ ਜਾਂਦੇ ਹਾਂ, ਤੁਸੀਂ ਖੁਸ਼ ਹੋਏ ਬੈਠੇ ਹੋ।
ਮੈਨੂੰ ਪਤਾ ਵੀ ਇੱਥੇ ਆਰਾਮ ਆ ਜਾਣਾ ਮੈਨੂੰ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਭੈਣ ਮੇਰੀ?
ਮੈਨੂੰ ਟਾਈਫਾਇਡ ਹੁੰਦਾ ਜੀ ਹਰੇਕ ਸਾਲ।
ਟਾਈਫਾਇਡ ਹੁੰਦਾ?
ਹਾਂਜੀ, ਹਰੇਕ ਸਾਲ ਹੀ ਹੋ ਜਾਂਦਾ ਜੀ।
ਅੱਛਾ।
ਹਾਂਜੀ, ਮੈਂ ਕਾਫੀ ਅੰਗਰੇਜ਼ੀ ਦਵਾਈਆਂ ਖਾਧੀਆਂ ਨੇ ਪਰ ਆਰਾਮ ਨਹੀਂ ਆਇਆ ਜੀ।
ਅੱਛਾ, ਰਿਸ਼ਤੇਦਾਰੀ ਗੂੜ੍ਹੀ ਪੈ ਗਈ ਫਿਰ ਟਾਈਫਾਇਡ ਨਾਲ, ਹਰੇਕ ਸਾਲ ਆ ਜਾਂਦਾ।
ਹਾਂਜੀ, ਹੁਣ ਮੈਂ ਹਾਂਜੀ, ਪਹਿਲਾਂ ਮੇਰੇ ਮਾਤਾ ਜੀ ਨੂੰ ਸਾਡੇ ਹੁੰਦਾ ਸੀ।
ਅੱਛਾ,
ਹਾਂਜੀ, ਉਹਨਾਂ ਨੇ ਇੱਥੋਂ ਦਵਾਈ ਖਾਧੀ ਆ, ਉਹਨਾਂ ਨੂੰ ਆਰਾਮ ਆ ਗਿਆ।
ਮਾਤਾ ਜੀ ਨੂੰ?
ਹਾਂਜੀ।
ਉਹਨਾਂ ਨੂੰ ਕਿੰਨੇ ਸਾਲ ਦਾ ਸੀ?
ਉਹਨਾਂ ਨੂੰ ਵੀ ਹੋ ਗਿਆ ਸੀ 2-3 ਸਾਲ ਲਗਾਤਾਰ, ਉਹਨਾਂ ਨੂੰ ਤਾਂ 3 ਮਹੀਨਿਆਂ ਬਾਅਦ ਹੀ ਹੋ ਜਾਂਦਾ ਸੀ।
ਅੱਛਾ।
ਹਾਂਜੀ, ਇੱਥੇ ਆ ਕੇ ਆਉਣ ਨਾਲ ਨਾ ਉਹਨਾਂ ਨੂੰ ਆਰਾਮ ਆ ਗਿਆ। ਮੈਂ ਉਹਨਾਂ ਨਾਲ ਹੀ ਆਈ ਸੀ, ਫਸਟ ਟਾਈਮ ਉਹਨਾਂ ਨੂੰ ਲੈ ਕੇ ਆਈ ਸੀ, ਫਿਰ ਹੁਣ ਮੈਂ ਆਪ ਆ ਗਈ।
ਅੱਛਾ, ਉਹਨਾਂ ਨੂੰ ਸਿੰਪਟਮ ਕੀ ਆਉਂਦੇ ਸੀ ਜਦੋਂ ਬੁਖਾਰ ਆਉਣ ਤੋਂ ਪਹਿਲਾਂ?
ਉਹਨਾਂ ਨੂੰ ਜੀ ਹਸਪੀਟਲ ਸਾਨੂੰ ਐਡਮਿਟ ਕਰਾਉਣਾ ਪੈਂਦਾ ਸੀ 3-3 ਦਿਨ।
ਓਏ ਹੋਏ, ਮਤਲਬ ਇੰਨਾ ਜ਼ਿਆਦਾ ਵੀਕਨੈਸ ਆ ਜਾਂਦੀ ਸੀ?
ਹਾਂਜੀ। ਹਾਂਜੀ, ਇਹ ਮੇਰੇ ਨੇਬਰਹੁੱਡ ਚੋਂ ਨੇ, ਬਹੁਤ ਜ਼ਿਆਦਾ ਹੋ ਗਏ ਸੀ ਉਹਨਾਂ ਦੇ।
ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਕੰਡੀਸ਼ਨ ਉਹਨਾਂ ਦੀ ਖਰਾਬ।
ਹਾਂਜੀ, ਤੇ ਫਿਰ ਮੈਨੂੰ ਤਾਂ ਬਹੁਤ ਔਖਾ ਹੁੰਦਾ ਸੀ ਇਕੱਲੇ ਕਰਕੇ ਉਹਨਾਂ ਨੂੰ ਲੈ ਕੇ ਜਾਣਾ, ਘਰ ਲੈ ਕੇ ਆਉਣਾ ਹੋਸਪਿਟਲ ਤੋਂ।
ਹੂੰ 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 ਹੂੰ।
ਮੇਰੇ ਬੱਚੀ ਮੇਰੀ ਪੜ੍ਹਦੀ ਹੈ, ਫਿਰ ਮੈਨੂੰ ਤਾਂ ਬਹੁਤ ਔਖਾ ਹੁੰਦਾ ਸੀ ਇਕੱਲੀ ਨੂੰ।
ਅੱਛਾ।
ਤੇ ਫਿਰ ਹੁਣ ਮੈਂ ਕਿਹਾ ਵੀ ਫਿਰ ਅਸੀਂ ਵੀਡੀਓ ਦੇਖ ਕੇ, ਤੁਹਾਡੀ ਵੀਡੀਓ ਦੇਖੀ ਸੀ ਤੇ ਉਹਨਾਂ ਨੂੰ ਦੇਖ ਕੇ ਅਸੀਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਇਹ ਕਹਿੰਦੇ ਵੀ ਇੱਕ ਵਾਰੀ ਤੁਸੀਂ ਦਿਖਾ ਕੇ ਜਾਓ।
ਅੱਛਾ ਜੀ, ਠੀਕ ਹੈ,
ਫਿਰ ਅਸੀਂ ਉਹਨਾਂ ਨੂੰ ਦਿਖਾ ਕੇ ਗਏ ਤਾਂ ਉਹਨਾਂ ਨੇ 4 ਕੁ ਮਹੀਨੇ ਲਗਾਤਾਰ ਦਵਾਈ ਖਾਧੀ ਆ, ਹਾਂ, ਬੂੰਦਾਂ ਪੀਤੀਆਂ ਜੀ, ਹੁਣ ਬਿਲਕੁਲ ਠੀਕ ਨੇ ਉਹ।
ਠੀਕ ਹੈ, ਐਂ ਟਨ ਟਨ ਟਨ। ਅੱਛਾ, ਕੀ ਗੱਲ ਦੱਸਦੇ ਸੀ ਭੈਣ ਜੀ ਤੁਸੀਂ? ਉਹ ਕਹੇ ਬੜੀ ਪ੍ਰੋਬਲਮ ਚੋਂ ਲੰਘਿਆ ਪਰਿਵਾਰ ਟਾਈਫਾਇਡ ਕਰਕੇ।
ਹਾਂਜੀ, ਪਿਛਲੇ ਸਾਲ ਵੀਰ ਜੀ ਬਹੁਤ ਬੁਰੀ ਉਹਨਾਂ ਦਾ ਮਤਲਬ ਹਾਲਤ ਸੀ, ਹੋਸਪਿਟਲ 'ਚ ਐਡਮਿਟ ਰੱਖਿਆ ਉਹਨਾਂ ਨੂੰ।
ਅੱਛਾ। ਅੱਛਾ।
ਤੇ ਦੀਦੀ ਇਹ ਇਕੱਲੇ ਹੀ ਨੇ, ਹਸਬੈਂਡ ਇਹਨਾਂ ਦੇ ਬਾਹਰ ਨੇ, ਫਿਰ ਇਕੱਲੇ ਜਣੇ ਨੇ ਲੈ ਸਾਹਮਣਾ ਬਹੁਤ, ਬੱਚੇ ਨਾਲ ਵੀ ਔਖਾ ਹੋ ਜਾਂਦਾ ਵੀ ਬਹੁਤ ਉਹਨਾਂ ਦੀ ਕੰਡੀਸ਼ਨ, ਪਰ ਠੀਕ ਨੇ ਬਿਲਕੁਲ।
ਜੀ ਜੀ ਜੀ
ਸਾਨੂੰ ਇਹ ਮਤਲਬ ਉਹਨਾਂ ਦੇ ਦੂਸਰੇ ਟੈਸਟ ਵੀ ਕਰਵਾਏ ਸੀ, ਡਾਕਟਰ ਨੇ ਕਹਿਤਾ ਸੀ ਇਹਨਾਂ ਨੇ ਤੇ ਵੀ ਸ਼ਾਇਦ ਦੂਜੀ ਬਿਮਾਰੀ ਹੈ ਇਹਨਾਂ ਨੂੰ, ਪਰ ਟੈਸਟ ਕਰਵਾਏ ਪਰ ਹੈ ਨਹੀਂ ਸੀ, ਫਿਰ ਇੱਥੋਂ ਠੀਕ ਹੋ ਗਏ ਸੀ।
ਜੀ ਜੀ, ਠੀਕ ਹੈ। ਮਤਲਬ ਚੱਕਰਾਂ 'ਚ ਪੈਣ ਤੋਂ ਬਚ ਗਏ। ਕੁੱਲ ਮਿਲਾ ਕੇ ਗੱਲ ਆਪਾਂ ਇਹ ਕਰੀਏ ਕਈ।
ਹਾਂਜੀ, ਪਰ ਸਾਨੂੰ ਹੁਣ ਬਲੀਵ ਹੀ ਬਣ ਗਿਆ ਜੀ ਇੱਥੇ ਵੀ ਇੱਥੇ ਆਉਣ ਨਾਲ ਠੀਕ ਹੀ ਹੋ ਜਾਣਾ ਸੀ।
ਅੱਛਾ ਜੀ ਜੀ, ਇਸ ਲਈ ਖੁਸ਼ ਹੋ ਕੇ ਬੈਠੇ ਹੋ, ਟੈਨਸ਼ਨ ਫਰੀ ਹੋ ਕੇ ਬੈਠੇ ਹੋ।
ਹਾਂਜੀ, ਟੈਨਸ਼ਨ ਫਰੀ ਹੋਈ ਆ।
ਜੀ ਜੀ ਜੀ, ਚਲੋ ਭੈਣ ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਤੁਸੀਂ ਦੇਖੋ, ਮਾਤਾ ਜੀ ਨੂੰ ਇਹਨਾਂ ਦੇ ਨੂੰ ਕਹਿੰਦੇ ਸੀ ਵੀ ਟਾਈਫਾਇਡ ਹੈ, ਹਰੇਕ 2-3 ਮਹੀਨਿਆਂ ਬਾਅਦ ਹੋ ਜਾਂਦਾ। ਹਾਲਾਤ ਇਹ ਬਣਦੇ ਸੀ ਕਿ ਹਸਪੀਟਲਾਈਜ਼ਡ ਉਹਨਾਂ ਨੂੰ ਕਈ ਵਾਰ ਕਰਵਾਉਣਾ ਪੈਂਦਾ ਸੀ। ਭੈਣ ਇਕੱਲੀ ਘਰ ਚਲਾ ਰਹੀ ਹੈ, ਘਰ ਵਾਲੇ ਇਹਨਾਂ ਦੇ ਵਿਦੇਸ਼ ਦੇ ਵਿੱਚ ਲੱਗੇ ਹੋਏ ਨੇ ਪਰਿਵਾਰ ਨੂੰ ਸਾਂਭਣ ਦੇ ਲਈ। ਅੱਛਾ ਭੈਣ ਜੀ, ਤੁਹਾਡੇ ਵਰਗੀਆਂ ਜਿਹੜੀਆਂ ਸਾਡੀਆਂ ਸਿਰੜੀ ਭੈਣਾਂ ਹੈਗੀਆਂ ਨੇ, ਘਰ ਵੀ ਸਾਂਭਦੀਆਂ ਨੇ, ਬਾਹਰ ਵੀ ਸਾਂਭਦੀਆਂ ਨੇ, ਤੇ ਜਦੋਂ ਬਿਮਾਰੀ ਠਮਾਰੀ ਘਰ 'ਚ ਆਉਂਦੀ ਹੈ, ਓਬਵੀਅਸਲੀ ਗੱਲ ਹੈ, ਕੁਦਰਤੀ ਗੱਲ ਹੈ, ਬਿਮਾਰੀ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕੀ ਸੋਚਦੇ ਹੁੰਦੇ ਹੋ ਉਸ ਵੇਲੇ?
ਹਾਂਜੀ, ਇਹ ਤਾਂ ਕਿਸੇ ਦੇ ਆਵੇ ਹੀ ਨਾ।
ਮਤਲਬ ਆਪਣੇ ਆਪ ਨੂੰ ਕਿਵੇਂ ਹੌਸਲਾ ਦਿੰਦੇ ਹੋ, ਜਾਂ ਘਰਦਿਆਂ ਨੂੰ ਫੋਨ ਕਰਕੇ ਕਹਿਣੇ ਵੀ ਆ ਦੇਖ ਲੈ ਮੈਂ ਇਕੱਲੀ ਇਕੱਲੀ ਕੀ ਕਰੀ ਜਾਵਾਂ?
ਨਹੀਂ, ਮੈਂ ਤਾਂ ਕਹਿੰਦੀ ਵੀ ਨਹੀਂ ਜੀ, ਮੈਨੂੰ ਤਾਂ 13-14 ਸਾਲ ਹੋ ਗਏ ਇਦਾਂ ਹੀ ਐਡਜਸਟਮੈਂਟ ਕਰਦੀ ਨੂੰ।
ਕੀ ਬਾਤ ਹੈ, ਕੀ ਬਾਤ,
ਤੇ ਮੈਂ ਕਿਹਾ ਵੀ ਕੋਈ ਨਾ, ਫਿਰ ਮੈਂ ਉਹਨਾਂ ਨੂੰ ਮੈਂ ਹੀ ਐਡਜਸਟਮੈਂਟ ਕਰਨਾ, ਫਿਰ ਮੈਂ ਅੱਜ ਮੈਂ ਕਰੂੰਗੀ ਤਾਂ ਫਿਰ ਮੇਰੇ ਬੱਚੇ ਮੈਨੂੰ ਕਰਨਗੇ ਨਾ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਜੀ ਜੀ, ਅੱਛਾ, ਉਹਨਾਂ ਨੂੰ ਕੀ ਕਹੋਗੇ ਜਿਹੜੀਆਂ ਭੈਣਾਂ ਤੁਹਾਡੇ ਵਾਂਗੂ ਪਰੇਸ਼ਾਨ ਨੇ ਆਪਣੀਆਂ ਮਾਤਾਵਾਂ ਨੂੰ ਲੈ ਕੇ, ਆਪਣੀਆਂ ਸੱਸਾਂ ਨੂੰ ਲੈ ਕੇ?
ਠੀਕ ਹੈ ਨਾ। ਨਹੀਂ, ਪਰੇਸ਼ਾਨ ਨਾ ਹੋਵੋ, ਪਰੇਸ਼ਾਨ ਨਾ ਹੋਵੋ ਭੈਣੋ, ਇਹ ਤਾਂ ਜ਼ਿੰਦਗੀ ਆ, ਔਖ ਸੌਖ ਤਾਂ ਆਉਂਦੀ ਹੋਈ ਰਹਿਣੀ ਆ।
ਠੀਕ ਹੈ,
ਤੇ ਕੋਈ ਨਾ, ਜੇ ਆਪਣੇ ਤੇ ਮਾੜਾ ਟਾਈਮ ਆਇਆ ਤਾਂ ਚੰਗਾ ਵੀ ਜ਼ਰੂਰ ਆਊਗਾ।
ਜ਼ਰੂਰ ਆਏਗਾ,
ਵਾਹਿਗੁਰੂ ਤੇ ਭਰੋਸਾ।
ਹਾਂ, ਤੇ ਤੁਸੀਂ ਨਾ ਵਾਹਿਗੁਰੂ ਤੇ ਭਰੋਸਾ ਰੱਖੋ, ਮੈਡੀਸਨ ਦਵਾਓ, ਇੱਥੇ ਆਓ, ਵਧੀਆ ਵਾ ਇੱਥੇ।
ਵਧੀਆ।
ਹਾਂਜੀ।
ਜੀ ਜੀ, ਚਲੋ ਭੈਣ ਜੀ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਮੇਰਾ ਸੁਖਦੇਵ ਸਿੰਘ, ਖੋਸਾ ਦਲ ਸਿੰਘ ਤੋਂ।
ਤੁਸੀਂ ਕਿੱਥੋਂ ਆਏ ਹੋ? ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਭਾਈ ਨੂੰ ਸ਼ੂਗਰ ਸੀਗਾ, ਬਾਹਰ ਆ ਬਹਿਰੀਨ 'ਚ।
ਅੱਛਾ ਅੱਛਾ,
ਤੇ ਉਹ ਦਵਾਈ ਲੈ ਕੇ ਗਏ ਇੱਥੋਂ, ਠੀਕ ਆ।
ਸ਼ੂਗਰ ਸੀ, ਮੋਗੇ ਬੈਠਿਆਂ ਨੇ ਬਹਿਰੀਨ ਵਾਲੇ ਦੀ ਸ਼ੂਗਰ ਠੀਕ ਕਰਤੀ।
ਨਹੀਂ, ਉਹ ਲੈ ਕੇ ਗਏ ਨੇ 4 ਮਹੀਨੇ ਪਹਿਲਾਂ ਦਵਾਈ ਲੈ ਗਏ ਇੱਥੋਂ। ਹੂੰ।
ਕਿੰਨੀ ਸ਼ੂਗਰ ਰਹਿੰਦੀ ਸੀ ਉਹਨਾਂ ਦੀ?
ਮੈਂ ਤਾਂ ਨਹੀਂ ਇੰਨਾ ਪੁੱਛਿਆ ਹੀ ਕਿੰਨੀ ਰਹਿੰਦੀ ਸੀਗੀ।
ਉਹ ਤੁਸੀਂ ਫਿਰ ਕਿਵੇਂ ਆਏ ਹੋ?
ਮੈਂ ਦਵਾਈ ਲੈਣ ਆਇਆ ਕੋਈ।
ਅੱਛਾ, ਉਹਨਾਂ ਦੀ ਦਵਾਈ ਰਿਪੀਟ ਕਰਵਾਉਣ ਆਏ।
ਹਾਂ ਹਾਂ, 20 ਕੁ ਦਿਨਾਂ ਦੀ ਦਵਾਈ ਲੈ ਕੇ ਜਾਣੀ।
ਠੀਕ ਹੈ, ਹੁਣ ਸ਼ੂਗਰ ਮਿੱਠਾ ਮੁੱਠਾ ਖਾਂਦੇ ਨੇ?
ਠੀਕ ਹੈ ਜੀ, ਖਾ ਲੈਂਦੇ ਆ।
ਬੜਾ ਠੰਡਾ ਜਿਹਾ ਹੋ ਕੇ ਕਹਤਾ ਵੀ ਮਿੱਠਾ ਖਾ ਲੈਂਦੇ, ਸ਼ੂਗਰ ਨੂੰ ਮਿੱਠਾ ਬੰਦ ਨਹੀਂ ਕਰਦੇ?
ਚੱਲੀ ਜਾਂਦਾ ਇਹ ਸਭ ਕੁਝ, ਕਿਹੜੀ ਚੀਜ਼ ਛੱਡਾਂਗੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਉਹ ਕਹਾਣੀਆਂ ਹੈਗੀਆਂ ਨੇ, ਉਹ ਸਟੋਰੀਆਂ ਹੈਗੀਆਂ ਨੇ ਪਰਿਵਾਰਾਂ ਦੀਆਂ, ਸਾਡਿਆਂ ਦੀਆਂ, ਜਿਨ੍ਹਾਂ ਨੂੰ ਬਹੁਤ ਅਸੀਂ ਕਹਿ ਲਈਏ ਕਿ ਬੜਾ ਪੈਸਾ ਵੀ ਖਰਚਿਆ, ਬੜੀ ਪਰੇਸ਼ਾਨੀ ਵੀ ਝੱਲੀ, ਬੜਾ ਮਾਨਸਿਕ ਸੰਤਾਪ ਵੀ ਹੰਢਾਇਆ। ਬਹੁਤ ਸਾਰੇ ਮਰੀਜ਼ਾਂ ਨੇ ਵਿੱਚੋਂ ਕਿਹਾ ਕਿ ਲੇਕਿਨ ਉਹਨਾਂ ਨੂੰ ਜਿਹੜਾ ਫਰਕ ਹੈਗਾ ਉਹਨਾਂ ਦੀ ਬਿਮਾਰੀ ਨੂੰ ਇੱਥੇ ਆ ਕੇ ਜਿਹੜਾ ਪਿਆ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਵਾਸਤੇ ਇਹ ਵੀਡੀਓ ਬਣੀ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਲੋਕਾਂ ਕੋਲ ਇਹ ਵੀਡੀਓ ਜਾਣੀ ਚਾਹੀਦੀ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ ਡਾਕਟਰ ਨਾਲ ਤੁਸੀਂ ਗੱਲਬਾਤ ਕਰ ਲਿਆ ਕਰੋ ਜਾਂ ਫਿਰ ਆਪਣੇ ਨੇੜਲੇ ਕਿਸੇ vaid ਨਾਲ, ਹਕੀਮ ਨਾਲ, ਡਾਕਟਰ ਨਾਲ ਕੰਸਲਟ ਜ਼ਰੂਰ ਕਰ ਲਿਆ ਕਰੋ। ਧੰਨਵਾਦ।